ਲੀਲਣ ਦੇ ਸੂਟ ਮਿਲ ਜਾਣਗੇ ਤੁਹਾਨੂੰ।
ਪੂਰੀ ਕੱਟ ਹੋਊਗੀ ਪੰਜ ਮੀਟਰ ਦੀ ਸੂਟ।
ਅੱਛਾ ਜੀ, ਅੱਛਾ ਜੀ, ਆਹ ਢਾਈ ਸੌ ਦਾ, ਇਹ ਢਾਈ ਸੌ ਦਾ ਸੂਟ ਹੈ। ਤੇ ਇੱਥੇ ਹੈ ਨਾ ਤੁਸੀਂ ਦੇਖ ਸਕਦੇ ਹੋ ਡਾਰਕ ਲਾਈਟ ਤੁਹਾਨੂੰ ਸਾਰੇ ਕਲਰ ਜਿਹੜੇ ਮਿਲ ਜਾਣਗੇ, ਜਿਵੇਂ ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਮਲੇਰਕੋਟਲੇ ਸ਼ਹਿਰ ਦੀ ਸੇਲ ਦਿਖਾਵਾਂਗੇ, ਜਿਹੜੀ ਹਰੇਕ ਐਤਵਾਰ ਲੋਹਾ ਬਾਜ਼ਾਰ ਦੇ ਵਿੱਚ ਲੱਗਦੀ ਹੈ। ਸੋ ਇਹ ਸੇਲ ਦੇ ਵਿੱਚ ਬਹੁਤ ਸਾਰੇ ਕੱਪੜੇ ਹੁੰਦੇ ਨੇ, ਕੁੜੀਆਂ ਵਾਲੇ ਕੱਪੜੇ ਤੇ ਹੋਰ ਕਾਫੀ ਸਾਰਾ ਸਮਾਨ, ਜੁੱਤੀਆਂ, ਜਵੈਲਰੀ ਦੇ ਨਾਲ ਰਿਲੇਟਡ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਚੱਲਦੇ ਹਾਂ ਆਪਾਂ ਸਾਰੀ ਸੇਲ ਤੁਹਾਨੂੰ ਦਿਖਾਉਂਦੇ ਹਾਂ। ਚੱਲਦੇ ਹਾਂ ਆਪਾਂ ਸਾਰੀ ਸੇਲ ਜਿਹੜੀ ਦੇਖਦੇ ਹਾਂ। ਤੇ ਇਸ ਜਗ੍ਹਾ ਇਹ ਸਾਰੀ ਸੇਲ ਲੱਗਦੀ ਆ, ਬਹੁਤ ਵੱਡੀ ਇਹ ਸੇਲ ਹੁੰਦੀ ਆ। ਕੱਪੜਿਆਂ ਦੇ ਨਾਲ ਨਾਲ ਹਨਾ ਇੱਥੇ ਕਾਫੀ ਸਾਰਾ ਸਮਾਨ ਹੁੰਦਾ, ਜਿਵੇਂ ਆ ਬੈਗ, ਪਰਸ ਦੇਖ ਸਕਦੇ ਹੋ ਤੁਸੀਂ। ਇਹ ਸਾਰਾ ਪੰਜ ਦੀ ਵੀਡੀਓ ਦਿਖਾਵਾਂਗੇ। ਇੱਥੇ ਤੁਸੀਂ ਦੇਖ ਸਕਦੇ ਹੋ ਜਿਵੇਂ ਆ ਸੂਟ ਪਏ ਨੇ ਹਨਾ। ਤੇ ਕੀ ਰੇਟ ਲਾਇਆ ਅੰਕਲ ਸੂਟਾਂ ਦਾ ਜੀ? ਅੱਛਾ, ਤੀਹ ਰੁਪਏ ਮੀਟਰ ਹੈ, ਤੁਸੀਂ ਦੇਖ ਸਕਦੇ ਹੋ ਆ। ਲਓ ਜੀ, ਬਹੁਤ ਸਾਰਾ ਕੱਪੜਾ ਇੱਥੇ, ਜਿਵੇਂ ਆ ਲਾਲ ਰੰਗ ਆ ਗਿਆ ਹਨਾ, ਤੇ ਉਸੇ ਤਰ੍ਹਾਂ ਕਾਫੀ ਸਾਰੇ ਕਲਰ ਮਿਲ ਜਾਣਗੇ ਤੁਹਾਨੂੰ, ਦੇਖ ਸਕਦੇ ਹੋ ਇੱਥੇ। ਲਓ ਜੀ, ਹਰੇਕ ਤਰੀਕੇ ਦਾ ਡਿਜ਼ਾਈਨ। ਇਹ ਤੀਹ ਰੁਪਏ ਮੀਟਰ ਹੈ ਜਿਹੜੇ ਆ ਸਾਰੇ ਕੱਪੜੇ ਇੱਥੇ ਪਏ ਨੇ। ਇਹਨਾਂ ਚੋਂ ਤੁਸੀਂ ਆ ਕੇ ਜਿਹੜਾ ਲੈ ਸਕਦੇ ਹੋ ਪਸੰਦ ਕਰਕੇ ਹਨਾ। ਬਹੁਤ ਸਾਰੇ ਕਲਰ ਇੱਥੇ ਹੈਗੇ ਨੇ। ਲਓ ਜੀ, ਇਸ ਤਰ੍ਹਾਂ ਦਾ ਸਾਰਾ ਕੱਪੜਾ ਤੁਹਾਨੂੰ ਇੱਥੋਂ ਮਿਲ ਜੂ। ਤੇ ਇਹਨਾਂ ਦਾ ਕੀ ਰੇਟ ਹੈ ਜੀ?
ਆਹ ਦੋ ਸੌ ਦਾ ਸੂਟ ਹੈ ਜੀ, ਆਹ ਸਾਢੇ ਤਿੰਨ ਸੌ ਦਾ, ਵਾਲੇ ਢਾਈ ਸੌ ਦਾ।
ਠੀਕ ਹੈ ਜੀ, ਆਹ ਦੋ ਸੌ ਦਾ ਸੂਟ ਆ ਜਿਹੜੇ ਆ ਲੱਗੇ ਹੋਏ ਨੇ, ਦੇਖ ਸਕਦੇ ਹੋ ਤੁਸੀਂ ਇੱਥੇ ਕਾਟਨ ਦੇ ਸੂਟ ਨੇ।
ਕੋਟਨ ਹੈ ਪਿਓਰ,
ਆਹ ਢਾਈ ਸੌ ਦੇ ਜੀ, ਇਹ ਸਾਢੇ ਤਿੰਨ ਸੌ ਦੇ, ਇਹ ਸਾਢੇ ਤਿੰਨ ਸੌ ਦਾ ਸੂਟ ਹੈ, ਦੇਖ ਸਕਦੇ ਹੋ ਤੁਸੀਂ।
ਇਹ ਸਾਢੇ ਤਿੰਨ ਸੌ, ਇਹ ਡਾਈ ਵੀ ਹੋ ਜਾਂਦਾ।
ਡਾਈ ਵੀ ਹੋ ਜੂ ਜੀ ਇਹ, ਆ ਦੇਖ ਸਕਦੇ ਹੋ ਸੂਟ, ਇਹ ਕਹਿੰਦੇ ਡਾਈ ਵੀ ਹੋ ਜੂਗਾ ਹਨਾ। ਇਸ ਤਰ੍ਹਾਂ ਦੇ ਕੱਪੜੇ ਤੁਹਾਨੂੰ ਇੱਥੋਂ ਜਿਹੜੇ ਮਿਲ ਜਾਣਗੇ। ਲਓ ਜੀ, ਚੱਲਦੇ ਹਾਂ ਆਪਾਂ ਇੱਥੋਂ ਅੱਗੇ ਹਨਾ, ਸੇਲ ਸਾਰੀ ਜਾ ਕੇ ਦੇਖਦੇ ਹਾਂ।
ਲਓ ਕਿਹੜਾ ਪਾਉਣਾ?
ਇਹ ਬਾਜ਼ਾਰ ਦੇ ਵਿੱਚ ਦੋਨੋਂ ਸਾਈਡ ਦੁਕਾਨਾਂ ਲੱਗਦੀਆਂ ਨੇ ਤੇ ਦੋਨੋਂ ਸਾਈਡ ਦੀ ਆਪਾਂ ਸੇਲ ਤੁਹਾਨੂੰ ਦਿਖਾਵਾਂਗੇ ਹਨਾ। ਤੇ ਆਹ ਦੇਖ ਸਕਦੇ ਹੋ ਜਿਵੇਂ ਸੱਜੇ ਹੱਥ ਵੀ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਆਹ ਸਾਈਡ ਤੋਂ ਦੁਕਾਨਾਂ ਤੁਹਾਨੂੰ ਦਿਖਾ ਰਹੇ ਹਾਂ ਸਾਰੀਆਂ ਆਪਾਂ। ਆਹ ਕੁਛ ਛੋਟੇ ਬੱਚਿਆਂ ਵਾਲੇ ਇੱਥੇ ਕੱਪੜੇ, ਐਵੇਂ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ। ਆ ਜਿਵੇਂ ਸ਼ਰਟਾਂ ਪਈਆਂ ਨੇ ਛੋਟੇ ਬੱਚਿਆਂ ਦੀਆਂ ਹਨਾ। ਲਓ ਜੀ, ਇੱਥੇ ਵੀ ਆ ਕੁਛ ਸੂਟ ਤੁਸੀਂ ਦੇਖ ਸਕਦੇ ਹੋ ਜਿਹੜੇ ਲੱਗੇ ਹੋਏ ਨੇ। ਕੀ ਪ੍ਰਾਈਸ ਆ ਬਾਈ ਸੂਟਾਂ ਦਾ? ਆਹ ਢਾਈ ਢਾਈ ਸੌ ਦੇ ਨੇ ਜਿਹੜੇ ਆ ਸੂਟ ਤੁਸੀਂ ਇੱਥੇ ਦੇਖ ਸਕਦੇ ਹੋ। ਇਹ ਕਿੰਨੇ ਮੀਟਰ ਆ ਬਾਈ ਢਾਈ ਸੌ ਦਾ? ਪੰਜ ਮੀਟਰ। ਇਹ ਪੰਜ ਮੀਟਰ ਹੈ ਜਿਹੜਾ ਤੁਸੀਂ ਦੇਖ ਰਹੇ ਹੋ। ਲਓ ਜੀ, ਇਹ ਸਾਰੇ ਇੱਧਰ ਢਾਈ ਢਾਈ ਸੌ ਦੇ ਨੇ। ਆ ਇੱਧਰਲੇ ਕਿੰਨੇ ਦੇ ਨੇ ਜੀ? ਇਹ ਤਿੰਨ ਸੌ ਦੇ ਨੇ। ਆ ਦੇਖ ਸਕਦੇ ਹੋ ਬਹੁਤ ਸਾਰੇ ਡਿਜ਼ਾਈਨ ਨੇ ਇੱਥੇ, ਲਾਈਟ ਡਾਰਕ ਹਨਾ। ਅੱਛਾ, ਸਿਲੇ ਸਿਲਾਏ ਨੇ ਉਹ। ਆਹ ਰੈਡੀਮੇਡ ਨੇ ਜਿਹੜੇ ਇੱਧਰ। ਇਹਦਾ ਕੀ ਰੇਟ ਆ ਬਾਈ ਰੈਡੀਮੇਡ ਦਾ? ਇਹਦਾ ਕੀ? ਤਿੰਨ ਸੌ, ਸਾਢੇ ਤਿੰਨ ਸੌ। ਆਹ ਸਾਢੇ ਤਿੰਨ ਸੌ ਪ੍ਰਾਈਸ ਹੈ ਇਹਦਾ ਰੈਡੀਮੇਡ ਦਾ, ਜਿਵੇਂ ਇਹਦੇ ਡਬਲ ਐਕਸਲ ਸਾਈਜ਼ ਲਿਖਿਆ ਹੋਇਆ। ਉਸੇ ਤਰ੍ਹਾਂ ਬਹੁਤ ਸਾਰੇ ਕਲਰ ਨੇ ਇੱਥੇ। ਲਓ ਜੀ, ਇਸ ਤਰ੍ਹਾਂ ਦਾ ਸਾਰਾ ਕੱਪੜਾ ਤੁਹਾਨੂੰ ਇੱਥੋਂ ਸੇਲ ਦੇ ਵਿੱਚੋਂ ਜਿਹੜਾ ਮਿਲ ਜੂਗਾ, ਡਿਫਰੈਂਟ ਡਿਫਰੈਂਟ ਡਿਜ਼ਾਈਨ ਹਨਾ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਆਪਾਂ ਦੇਖਦੇ ਹਾਂ ਜਾ ਕੇ। ਤੇ ਆਹ ਇਹਨਾਂ ਦਾ ਕੀ ਰੇਟ ਆ ਬਾਈ? ਅੱਛਾ, ਟੋਟੇ ਨੇ ਇਹ।
ਕਿੰਨੇ?
ਚਾਰ ਸੌ ਰੁਪਏ ਮੀਟਰ।
ਪੰਜਾਹ ਰੁਪਏ ਮੀਟਰ। ਆਹ ਟੋਟੇ ਨੇ ਇੱਥੇ ਦੇਖ ਸਕਦੇ ਹੋ ਤੁਸੀਂ, ਇਹ ਪੰਜਾਹ ਪੰਜਾਹ ਰੁਪਏ ਮੀਟਰ ਤੁਹਾਨੂੰ ਮਿਲ ਜਾਣਗੇ। ਆਹ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਹਨਾ, ਫੁੱਲਾਂ ਵਾਲੇ ਵੀ ਨੇ ਤੇ ਇਸ ਤਰ੍ਹਾਂ ਦੇ ਡਿਜ਼ਾਈਨ ਵੀ ਇੱਥੇ ਹੈਗੇ ਨੇ। ਲਓ ਜੀ, ਕਾਫੀ ਸਾਰੇ ਡਾਰਕ ਲਾਈਟ ਹਨਾ ਕਲਰ ਤੁਹਾਨੂੰ ਸਾਰੇ ਮਿਲ ਜਾਣਗੇ। ਤੇ ਚੱਲਦੇ ਹਾਂ ਅੱਗੇ। ਤੇ ਇੱਥੇ ਜਿਵੇਂ ਤੁਸੀਂ ਆਹ ਦੇਖ ਰਹੇ ਹੋ ਖਿਡੌਣੇ ਪਏ ਨੇ ਹਨਾ, ਐਵੇਂ ਦੀਆਂ ਚੀਜ਼ਾਂ ਵੀ ਸਾਰੀਆਂ ਇਹ ਸੇਲ ਦੇ ਵਿੱਚ ਹੁੰਦੀਆਂ ਨੇ। ਦੇਖੋ ਜਿਵੇਂ ਆਹ ਟੈਡੀ ਬੀਅਰ ਪਏ ਨੇ ਇੱਥੇ, ਦੇਖ ਸਕਦੇ ਹੋ। ਤੇ ਅੱਗੇ ਚੱਲਦੇ ਹਾਂ, ਅੱਗਿਓਂ ਦੇਖਦੇ ਹਾਂ ਜਾ ਕੇ। ਆਹ ਜਿਵੇਂ ਇੱਥੇ ਸਾਰੇ ਬਹੁਤ ਸਾਰੇ ਸੂਟ ਜਿਹੜੇ ਪਏ ਨੇ ਹਨਾ। ਲਓ ਜੀ, ਕੀ ਰੇਟ ਲਾਤਾ ਬਾਈ ਸੂਟਾਂ ਦਾ?
ਢਾਈ ਸੌ ਹੈ, ਢਾਈ ਸੌ ਆ, ਸਾਢੇ ਤਿੰਨ ਸੌ ਆ, ਸਾਢੇ ਚਾਰ ਸੌ।
ਠੀਕ ਹੈ ਜੀ। ਲਓ ਜੀ, ਢਾਈ ਸੌ ਤੋਂ ਇੱਥੇ ਸ਼ੁਰੂ ਨੇ ਹਨਾ, ਸਾਢੇ ਤਿੰਨ ਸੌ, ਢਾਈ ਸੌ, ਇਸ ਤਰ੍ਹਾਂ ਤੁਹਾਨੂੰ ਸੂਟ ਜਿਹੜੇ ਮਿਲ ਜਾਣਗੇ। ਬਹੁਤ ਸਾਰੇ ਕਲਰ ਇੱਥੇ ਜਿਹੜੇ ਲੱਗੇ ਹੋਏ ਨੇ। ਇਹ ਪੰਜ ਮੀਟਰ ਨੇ ਜੀ, ਪੂਰੇ ਪੰਜ ਮੀਟਰ, ਇਹ ਪੂਰੇ ਪੰਜ ਪੰਜ ਮੀਟਰ ਦੇ ਸੂਟ ਨੇ। ਆਹ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਹਨਾ। ਹਰੇਕ ਐਤਵਾਰ ਇਹ ਜਿਹੜੀ ਸੇਲ ਲੱਗਦੀ ਹੈ, ਇੱਥੋਂ ਤੁਸੀਂ ਆ ਕੇ ਜਿਹੜਾ ਲੈ ਸਕਦੇ ਹੋ। ਇਹਨਾਂ ਇਹਨਾਂ ਦਾ ਕਿੰਨਾ ਰੇਟ ਦੱਸਿਆ ਸੀ ਜੀ?
ਇਹ ਵੀ ਢਾਈ ਸੌ ਰੁਪਏ ਹੈ ਜੀ ਆਹ ਵਾਲਾ ਜੀ, ਆਹ ਵੀ ਢਾਈ ਸੌ ਆ, ਆਹ ਸਾਢੇ ਤਿੰਨ ਸੌ ਆ, ਸਾਢੇ ਚਾਰ ਸੌ।
ਅੱਛਾ ਜੀ, ਇਹ ਠੀਕ ਹੈ ਜੀ। ਆਹ ਸਾਢੇ ਸਾਢੇ ਤਿੰਨ ਸੌ ਵਾਲੇ ਨੇ, ਇੱਧਰ ਸਾਰੇ ਆਹ ਢਾਈ ਸੌ ਰੁਪਏ ਵਾਲੇ ਨੇ। ਤੇ ਆਹ ਵੀ ਸੂਟ ਜਿਹੜੇ ਪਏ ਨੇ ਇੱਥੇ ਤੁਸੀਂ ਦੇਖ ਸਕਦੇ ਹੋ।
ਹਾਂਜੀ ਹਾਂ, ਦੇਖ ਲਓ, ਕੋਈ ਗੱਲ ਨਹੀਂ।
ਲਓ ਜੀ, ਇਸ ਤਰ੍ਹਾਂ ਦਾ ਇਹਦਾ ਸੂਟ ਬਣ ਜਾਊਗਾ। ਇਹਦਾ ਕਿੰਨਾ ਰੇਟ ਦੱਸਿਆ ਸੀ ਜੀ?
ਇਹ ਸਾਢੇ ਚਾਰ ਸੌ ਵਿਦ ਦੁਪੱਟਾ।
ਇਹ ਸਾਢੇ ਚਾਰ ਸੌ ਦਾ ਵਿਦ ਦੁਪੱਟਾ। ਤੇ ਬਹੁਤ ਸਾਰੇ ਕਲਰ ਨੇ ਇਹਦੇ 'ਚ, ਦੇਖੋ ਕਲਰ ਆਪਸ਼ਨਸ ਕਿੰਨੀਆਂ ਜ਼ਿਆਦਾ ਨੇ। ਲਓ ਜੀ, ਇਸ ਤਰ੍ਹਾਂ ਦਾ ਸਾਰਾ ਕੱਪੜਾ ਤੁਹਾਨੂੰ ਇੱਥੋਂ ਮਿਲ ਜੂਗਾ। ਤੇ ਇੱਥੇ ਵੀ ਕਾਫੀ ਸਾਰੇ ਆ ਜਿਵੇਂ ਸੂਟ ਤੁਹਾਨੂੰ ਇੱਥੇ ਪਏ ਨੇ ਹਨਾ, ਲੱਗੇ ਹੋਏ ਨੇ। ਲਓ ਜੀ, ਬਹੁਤ ਸਾਰਾ ਕੱਪੜਾ ਹੈ ਇੱਥੋਂ ਸੇਲ ਦੇ ਵਿੱਚੋਂ ਜਿਹੜਾ ਤੁਹਾਨੂੰ ਮਿਲ ਜੂ। ਜਿਵੇਂ ਉਹ ਦੁਪੱਟੇ ਹੋ ਗਏ ਸਾਹਮਣੇ ਡਿਸਪਲੇ ਕੀਤੇ ਹੋਏ। ਆ ਦੇਖੋ, ਪੰਜ ਪੰਜ ਮੀਟਰ ਦੇ ਸਾਰੇ ਸੂਟ ਹੁੰਦੇ ਨੇ।
ਢਾਈ ਸੌ ਸੂਟ।
ਕਿ ਢਾਈ ਸੌ ਦਾ ਹੀ ਇਹ?
ਹਾਂਜੀ,
ਆਹ ਢਾਈ ਸੌ ਦੇ ਸੂਟ ਨੇ, ਤੁਸੀਂ ਦੇਖ ਸਕਦੇ ਹੋ। ਇਸ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਇੱਥੋਂ ਮਿਲ ਜਾਣਗੇ।
ਤਿੰਨ ਸੌ ਨਾਲ ਚੁੰਨੀ ਹੈ।
ਲਓ ਜੀ, ਬਹੁਤ ਸਾਰਾ ਇੱਥੇ ਕੱਪੜਾ ਜਿਹੜਾ ਹੈਗਾ। ਇੱਧਰ ਵੀ ਕੁਛ ਆ ਦੁਪੱਟੇ ਜਿਵੇਂ ਲੱਗੇ ਹੋਏ ਨੇ ਹਨਾ।
ਡੇਢ ਸੌ ਦੀਆਂ ਦੋ ਚੁੰਨੀਆਂ, ਡੇਢ ਸੌ ਦੀਆਂ ਦੋ ਚੁੰਨੀਆਂ,
ਡੇਢ ਸੌ ਦੀਆਂ ਜੀ ਆਹ ਚੁੰਨੀਆਂ ਜਿਹੜੀਆਂ ਦੇਖ ਰਹੇ ਹੋ, ਡੇਢ ਸੌ ਦੀਆਂ ਦੋ ਨੇ।
ਸਾਈਜ਼ ਬੜੇ ਨੇ।
ਲਓ ਜੀ, ਆਹ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਦੁਪੱਟੇ ਤੁਹਾਨੂੰ ਇੱਥੋਂ ਜਿਹੜੇ ਮਿਲ ਜਾਣਗੇ। ਲਓ ਜੀ, ਵੱਡੇ ਵੱਡੇ ਸਾਈਜ਼ ਦੀਆਂ ਜਿਹੜੀਆਂ ਇਹ ਚੁੰਨੀਆਂ ਨੇ ਇੱਥੇ।
ਆਹ ਦੇਖੋ ਜੀ, ਬੜੇ ਸਾਈਜ਼ ਨੇ।
ਲਓ ਜੀ, ਇਸ ਤਰ੍ਹਾਂ ਦੇ ਦੁਪੱਟੇ ਤੁਹਾਨੂੰ ਇੱਥੋਂ ਮਿਲ ਜਾਣਗੇ ਜਿਹੜੇ ਸੇਲ ਦੇ ਵਿੱਚੋਂ।
ਆਹ ਵੀ ਚੁੰਨੀਆਂ ਦੇਖੋ, ਡੇਢ ਸੌ ਦੀਆਂ ਨੇ,
ਇਹ ਵੀ ਡੇਢ ਸੌ ਦੀਆਂ ਦੋ ਜੀ, ਇਹ ਡੇਢ ਸੌ ਦੀਆਂ ਦੋ ਨੇ ਜਿਹੜੀਆਂ ਚੁੰਨੀਆਂ ਤੁਸੀਂ ਦੇਖ ਰਹੇ ਹੋ।
ਦੋ ਨੇ।
ਲਓ ਜੀ, ਇਸ ਤਰ੍ਹਾਂ ਦੇ ਦੁਪੱਟੇ ਤੁਹਾਨੂੰ ਇੱਥੋਂ ਸੇਲ ਦੇ ਵਿੱਚੋਂ ਮਿਲ ਜਾਣਗੇ, ਡੇਢ ਡੇਢ ਸੌ ਦੀਆਂ ਦੋ। ਬਾਕੀ ਆਹ ਸੂਟ ਤੁਸੀਂ ਦੇਖ ਸਕਦੇ ਹੋ ਇੱਧਰ ਪਏ ਨੇ।
ਢਾਈ ਸੌ ਰੁਪਏ ਸੂਟ, ਨਾਲ ਚੁੰਨੀ ਤਿੰਨ ਸੌ ਰੁਪਏ ਦਾ।
ਅੱਛਾ ਜੀ, ਆਹ ਢਾਈ ਸੌ ਦਾ, ਇਹ ਢਾਈ ਸੌ ਦਾ ਸੂਟ ਹੈ।
ਹਾਂਜੀ,
ਤੇ ਆਹ ਸੂਟ ਤਿੰਨ ਸੌ ਰੁਪਈਆਂ ਦਾ, ਨਾਲ ਇਹਦੇ ਦੁਪੱਟਾ ਹੈ।
ਪੱਕੇ ਰੰਗ।
ਲਓ ਜੀ, ਉਹ ਰੰਗਾਂ ਦੀ ਗਾਰੰਟੀ ਪੂਰੀ ਜੀ?
ਰੰਗਾਂ ਦੀ ਗਾਰੰਟੀ, ਫੁੱਲ ਗਾਰੰਟੀ ਇਹਨਾਂ ਦੀ, ਢਾਈ ਸੌ ਵਾਲੇ ਦੀ ਫੁੱਲ ਗਾਰੰਟੀ।
ਠੀਕ ਹੈ, ਕਹਿੰਦੇ ਰੰਗਾਂ ਦੀ ਗਾਰੰਟੀ ਆ ਪੂਰੀ ਹੈ ਨਾ, ਰੰਗ ਤੁਹਾਡਾ ਫੇਟ ਨਹੀਂ ਹੋਊਗਾ।
ਚੁੰਨੀਆਂ ਦੇ ਵੀ ਰੰਗਾਂ ਦੀ ਗਾਰੰਟੀ, ਫੁੱਲ ਗਾਰੰਟੀ।
ਅੱਛਾ ਜੀ, ਰੰਗਾਂ ਦੀ ਕਹਿੰਦੇ ਪੂਰੀ ਗਾਰੰਟੀ ਜਿਹੜੀ ਹੈਗੀ। ਬਾਕੀ ਬਹੁਤ ਸਾਰੇ ਡਿਜ਼ਾਈਨ ਨੇ ਇੱਥੇ ਹੈ ਨਾ, ਤੁਸੀਂ ਦੇਖ ਸਕਦੇ ਹੋ। ਡਾਰਕ ਲਾਈਟ ਤੁਹਾਨੂੰ ਸਾਰੇ ਕਲਰ ਜਿਹੜੇ ਮਿਲ ਜਾਣਗੇ, ਜਿਵੇਂ ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ ਇੱਥੇ ਲੱਗੀਆਂ ਹੋਈਆਂ ਨੇ ਹਨਾ।
ਹਰ ਤਰ੍ਹਾਂ ਦਾ ਕਲਰ ਹੈ ਜੀ,
ਲਓ ਜੀ, ਦੇਖੋ ਡਾਰਕ ਲਾਈਟ ਸਾਰੇ ਕਲਰ ਮਿਲ ਜਾਣਗੇ।
ਹਰ ਤਰ੍ਹਾਂ ਦਾ ਕਲਰ। ਆਹ ਦੇਖੋ, ਲਾਈਟ ਵੀ ਮਿਲਣਗੇ, ਡਾਰਕ।
ਕੁਛ ਇੱਧਰ ਵੀ ਸਾਰੇ ਜਿਹੜੇ ਕੱਪੜੇ ਹਨਾ ਲਾਏ ਹੋਏ ਨੇ, ਦੇਖ ਸਕਦੇ ਹੋ।
ਆਹ ਦੇਖੋ ਕਾਟਨ, ਪਿਓਰ ਪਿਓਰ ਕਾਟਨ, ਢਾਈ ਸੌ ਰੁਪਏ ਸੂਟ।
ਅੱਛਾ ਜੀ,
ਹਾਂਜੀ, ਰੰਗ ਦੀ ਗਾਰੰਟੀ, full ਪਿਓਰ ਪਿਓਰ ਕਾਟਨ, ਕੋਈ ਵੀ ਦੇਖ ਸਕਦਾ।
ਪਿਓਰ ਕਾਟਨ ਦੇ suit ਨੇ ਇਹ ਢਾਈ ਸੌ ਰੁਪਈਆਂ ਦੇ। ਲਓ ਜੀ, ਇਸ ਤਰ੍ਹਾਂ ਦਾ ਕੱਪੜਾ ਤੁਸੀਂ ਇੱਥੋਂ ਸੇਲ ਦੇ ਵਿੱਚੋਂ ਜਿਹੜਾ ਆ ਕੇ ਲੈ ਸਕਦੇ ਹੋ। ਲਓ ਜੀ, ਸਾਰੇ ਆਪਾਂ ਰੇਟ ਤੁਹਾਨੂੰ ਦੱਸਤੇ ਹਨਾ, ਇੰਨੇ ਕੁ ਰੇਟ ਦੇ ਵਿੱਚ ਕੱਪੜੇ ਤੁਹਾਨੂੰ ਇੱਥੋਂ ਜਿਹੜੇ ਮਿਲ ਜਾਂਦੇ ਨੇ। ਅੱਗੇ ਚੱਲਦੇ ਹਾਂ, ਅੱਗਿਓਂ ਸਾਰੀ ਸੇਲ ਦੇਖਦੇ ਹਾਂ ਆਪਾਂ ਜਾ ਕੇ। ਜਿਵੇਂ ਆਹ ਕੁਛ ਇੱਥੇ ਆਹ ਚੂੜੀਆਂ ਪਈਆਂ ਨੇ ਹਨਾ, ਐਵੇਂ ਜਵੈਲਰੀ ਦਾ ਸਮਾਨ ਆਹ ਚੂੜੇ ਪਏ ਨੇ, ਇਹ ਚੀਜ਼ਾਂ ਵੀ ਸਾਰੀਆਂ ਇੱਥੇ ਸੇਲ ਦੇ ਵਿੱਚ ਹੁੰਦੀਆਂ ਨੇ। ਆਹ ਕੁਛ ਇੱਥੇ ਟੀ-ਸ਼ਰਟਾਂ ਜਿਹੜੀਆਂ ਲੱਗੀਆਂ ਹੋਈਆਂ ਨੇ, ਇਹ ਚੀਜ਼ਾਂ ਵੀ ਸਾਰੀਆਂ ਤੁਹਾਨੂੰ ਇੱਥੋਂ ਸੇਲ ਦੇ ਵਿੱਚੋਂ ਜਿਹੜੀਆਂ ਮਿਲ ਜਾਣਗੀਆਂ। ਤੇ ਚੱਲਦੇ ਹਾਂ ਆਪਾਂ ਅੱਗਿਓਂ ਜਾ ਕੇ ਸੇਲ ਜਿਹੜੀ ਦੇਖਦੇ ਹਾਂ। ਕਾਫੀ ਸਾਰਾ ਸਮਾਨ ਹੁੰਦਾ ਇੱਥੇ, ਸੂਟ ਵੀ ਹੁੰਦੇ ਨੇ, ਸੂਟਾਂ ਦੇ ਨਾਲ ਨਾਲ ਜਿਵੇਂ ਆਹ ਪਲਾਸਟਿਕ ਦਾ ਸਮਾਨ ਆ ਗਿਆ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਵੀ ਇੱਥੋਂ ਜਿਹੜੀਆਂ ਮਿਲ ਜਾਣਗੀਆਂ। ਕਿੰਨੇ ਕਿੰਨੇ ਰੁਪਏ ਦੀ ਲਾਈ ਆ ਬਾਈ ਸੇਲ?
ਬਈ ਵੀਹ ਰੁਪਏ ਸੇਲ।
ਅੱਛਾ, ਵੀਹ ਵੀਹ ਰੁਪਿਆਂ ਦੀ ਸੇਲ ਹੈ, ਇੱਥੋਂ ਤੁਸੀਂ ਸਮਾਨ ਲੈ ਸਕਦੇ ਹੋ ਹਨਾ। ਜਿਵੇਂ ਆਹ ਕੱਪ ਹੋ ਗਏ, ਆਹ ਬਾਕਸ ਹੋ ਗਏ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੋਂ ਲੈ ਸਕਦੇ ਹੋ। ਲਓ ਜੀ, ਐਵੇਂ ਦਾ ਸਾਰਾ ਸਮਾਨ ਤੁਹਾਨੂੰ ਇੱਥੋਂ ਮਿਲ ਜੂ। ਤੇ ਚੱਲਦੇ ਹਾਂ ਅੱਗੇ, ਅੱਗੇ ਜਾ ਕੇ ਆਪਾਂ ਜਿਹੜੀ ਸੇਲ ਦੇਖਦੇ ਹਾਂ। ਕੱਪੜਾ ਬਹੁਤ ਜ਼ਿਆਦਾ ਹੁੰਦਾ ਇਹ ਸੇਲ ਦੇ ਵਿੱਚ। ਜਿਵੇਂ ਆਹ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਨਾ, ਕੁਛ ਆਹ ਪਿੱਲੋ ਪਏ ਨੇ, ਆਹ ਸੂਟ ਪਏ ਨੇ, ਬੈੱਡ ਸ਼ੀਟਾਂ ਹੋ ਗਈਆਂ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਇੱਥੋਂ ਮਿਲ ਜਾਣਗੀਆਂ। ਆਹ ਇੱਥੇ ਡੇਢ ਡੇਢ ਸੌ ਰੁਪਇਆ ਸੇਲ ਆ ਗਈ, ਆਹ ਦੇਖ ਸਕਦੇ ਹੋ ਨਾ, ਜਿਵੇਂ ਤੁਸੀਂ ਚੱਪਲਾਂ ਲੱਗੀਆਂ ਹੋਈਆਂ ਨੇ। ਲਓ ਜੀ, ਐਵੇਂ ਦਾ ਕੁਛ ਵੀ ਸਾਰਾ ਤੁਹਾਨੂੰ ਸੇਲ ਦੇ ਵਿੱਚੋਂ ਜਿਹੜਾ ਮਿਲ ਜੂ। ਤੇ ਅੱਗੇ ਚੱਲਦੇ ਹਾਂ, ਅੱਗੇ ਆਪਾਂ ਜਾ ਕੇ ਜਿਹੜੀ ਸੇਲ ਦੇਖਦੇ ਹਾਂ। ਤੇ ਇੱਥੇ ਕੁਛ ਆ ਜਿਵੇਂ ਟੀ-ਸ਼ਰਟਾਂ ਹੋ ਗਈਆਂ ਹਨਾ, ਇਹ ਆਪਾਂ ਜਾ ਕੇ ਦੇਖਦੇ ਹਾਂ। ਕੀ ਪ੍ਰਾਈਸ ਆ ਬਾਈ ਟੀ-ਸ਼ਰਟ ਦਾ? ਪੰਜਾਹ ਰੁਪਏ। ਠੀਕ ਹੈ, ਤਾਂ ਪੰਜਾਹ ਪੰਜਾਹ ਰੁਪਏ ਦੇ ਵਿੱਚ ਤੁਹਾਨੂੰ ਆਹ ਟੀ-ਸ਼ਰਟਾਂ ਜਿਹੜੀਆਂ ਹਨਾ ਮਿਲ ਜਾਣਗੀਆਂ। ਆਹ ਦੇਖੋ, ਜਿਵੇਂ ਆਹ ਲਾਈਟ ਕਲਰ ਆ ਹਨਾ, ਸਾਰੇ ਕਲਰ ਇੱਥੋਂ ਮਿਲ ਜਾਣਗੇ, ਬਹੁਤ ਸਾਰੇ ਕਲਰ ਆਪਸ਼ਨਸ ਨੇ ਇੱਥੇ। ਤੁਸੀਂ ਦੇਖੋ ਸਾਰੀ ਟੀ-ਸ਼ਰਟ ਟੀ-ਸ਼ਰਟ ਪਈ ਆ। ਲਓ ਜੀ, ਐਵੇਂ ਦਾ ਕੱਪੜਾ ਸਾਰਾ ਸੇਲ ਦੇ ਵਿੱਚੋਂ ਤੁਹਾਨੂੰ ਮਿਲ ਜੂ। ਤੇ ਇੱਧਰ ਜਿਵੇਂ ਆਹ ਕੁਛ ਸ਼ਰਟਾਂ ਵੀ ਲੱਗੀਆਂ ਹੋਈਆਂ ਨੇ। ਸ਼ਰਟ ਦਾ ਕੀ ਪ੍ਰਾਈਸ ਆ ਬਾਈ? ਸੌ ਰੁਪਏ। ਇਹ ਸ਼ਰਟ ਸੌ ਸੌ ਰੁਪਈਆਂ ਦੇ ਵਿੱਚ ਆ, ਤੁਹਾਨੂੰ ਮਿਲ ਜੂਗੀ। ਲਓ ਜੀ, ਜੀਨ ਦਾ ਕੀ ਪ੍ਰਾਈਸ ਆ ਬਾਈ?
ਜੀਨ ਵੀਰੇ ਡੇਢ ਸੌ ਦੋ ਸੌ ਵੀਰੇ।
ਠੀਕ ਆ, ਡੇਢ ਸੌ ਤੇ ਦੋ ਸੌ ਰੁਪਏ ਜੀਨ ਦੀਆਂ ਪੈਂਟਾਂ ਤੁਸੀਂ ਇੱਥੋਂ ਲੈ ਸਕਦੇ ਹੋ। ਲਓ ਜੀ, ਅੱਗੇ ਚੱਲਦੇ ਹਾਂ, ਅੱਗਿਓਂ ਸੇਲ ਕੁਛ ਆਪਾਂ ਸਾਰੀ ਦੇਖਦੇ ਹਾਂ ਜਾ ਕੇ ਹਨਾ। ਤੇ ਆਹ ਕੁੜੀਆਂ ਵਾਲਾ ਸਮਾਨ ਆ ਗਿਆ, ਜਿਵੇਂ ਹਨਾ ਏਅਰਿੰਗਸ ਹੋ ਗਏ, ਇਹ ਸਾਰਾ ਸਮਾਨ ਤੁਹਾਨੂੰ ਇੱਥੋਂ ਸੇਲ ਦੇ ਵਿੱਚੋਂ ਜਿਹੜਾ ਮਿਲ ਜੂ। ਲਓ ਜੀ, ਸਾਰਾ ਸੇਲ ਦੇ ਵਿੱਚ ਹੁੰਦਾ, ਸਸਤੇ ਰੇਟਾਂ ਦੇ ਵਿੱਚ ਸਾਰਾ ਸਮਾਨ ਜਿਹੜਾ ਤੁਹਾਨੂੰ ਮਿਲ ਜਾਂਦਾ। ਲਓ ਜੀ, ਕੁਛ ਆ ਐਵੇਂ ਦੀਆਂ ਚੀਜ਼ਾਂ ਵੀ ਜਿਹੜੀਆਂ ਸੇਲ ਦੇ ਵਿੱਚੋਂ ਤੁਹਾਨੂੰ ਮਿਲ ਜਾਣਗੀਆਂ। ਆਹ ਦੇਖੋ ਜਿਵੇਂ ਹਨਾ ਆਹ ਮਿਰਰ ਹੋ ਗਏ, ਲਓ ਜੀ, ਸਜਾਵਟ ਵਾਲਾ ਸਮਾਨ, ਇਹ ਸਾਰਾ ਕੁਝ ਤੁਹਾਨੂੰ ਸੇਲ ਦੇ ਵਿੱਚੋਂ ਜਿਹੜਾ ਮਿਲ ਜੂ।
ਇਹ ਆਪਾਂ ਦੱਸੀ ਆ ਤੁਹਾਨੂੰ ਕਿ ਹਰੇਕ ਐਤਵਾਰ ਇਹ ਜਿਹੜੀ ਸੇਲ ਲੱਗਦੀ ਆ, ਐਤਵਾਰ ਨੂੰ ਤੁਸੀਂ ਆ ਕੇ ਇੱਥੋਂ ਜਿਹੜਾ ਲੈ ਸਕਦੇ ਹੋ। ਆਹ ਲਓ ਜੀ, ਲੋਰਾਂ ਹੋ ਗਈਆਂ ਜਿਵੇਂ ਹਨਾ, ਐਵੇਂ ਦਾ ਸਾਰਾ ਕੱਪੜਾ ਇੱਥੋਂ ਮਿਲ ਜੂ ਤੁਹਾਨੂੰ ਸੇਲ ਦੇ ਵਿੱਚੋਂ। ਬਾਕੀ ਸੂਟ ਆਪਾਂ ਤੁਹਾਨੂੰ ਹੋਰ ਵੀ ਦਿਖਾਵਾਂਗੇ, ਸੂਟਾਂ ਵਾਲੀਆਂ ਵੀ ਦਿਖਾਵਾਂਗੇ ਸਾਰੀਆਂ ਦੁਕਾਨਾਂ ਤੇ। ਆਹ ਕੁੜੀਆਂ ਵਾਲਾ ਸਾਰਾ ਸਮਾਨ ਆ ਗਿਆ। ਲਓ ਜੀ, ਆਹ ਸੂਈਆਂ ਹੋ ਗਈਆਂ ਜਿਵੇਂ, ਐਵੇਂ ਦਾ ਸਾਰਾ ਸਮਾਨ, ਗੁੱਤ ਬਟਨ ਹੋ ਗਏ ਹਨਾ, ਇਹ ਐਵੇਂ ਦਾ ਸਾਰਾ ਸਮਾਨ ਇੱਥੋਂ ਮਿਲੂ ਸੇਲ ਦੇ ਵਿੱਚੋਂ। ਤੇ ਬਹੁਤ ਵੱਡੀ ਸੇਲ ਹੁੰਦੀ ਆ ਇਹ, ਆ ਸਾਰੇ ਬਾਜ਼ਾਰ ਦੇ ਵਿੱਚ ਲੱਗੀ ਹੁੰਦੀ ਆ। ਜਿਵੇਂ ਆ ਕੁਝ ਬੱਚਿਆਂ ਵਾਲੇ ਖਿਡੌਣੇ ਆ ਗਏ ਇੱਥੇ। ਲਓ ਜੀ, ਬਹੁਤ ਵੱਡੀ ਸੇਲ ਲੱਗਦੀ ਆ ਇਹ। ਤੇ ਇੱਥੇ ਵੀ ਆਹ ਕੁਝ ਛੋਟੇ ਬੱਚਿਆਂ ਵਾਲੇ ਆ ਗਏ ਜਿਵੇਂ ਹਨਾ। ਲਓ ਦੇਖ ਸਕਦੇ ਹੋ ਤੁਸੀਂ, ਆ ਚੱਪਲਾਂ ਆ ਗਈਆਂ, ਚੱਪਲਾਂ ਜੁੱਤੀਆਂ ਐਵੇਂ ਦੀਆਂ ਚੀਜ਼ਾਂ ਵੀ ਹੁੰਦੀਆਂ ਨੇ ਇਹ ਸੇਲ ਦੇ ਵਿੱਚ ਤੁਹਾਨੂੰ ਮਿਲ ਜਾਣਗੀਆਂ ਜਿਹੜੀਆਂ ਦੇਖਣ ਨੂੰ। ਲਓ ਜੀ, ਅੱਗੇ ਚੱਲਦੇ ਹਾਂ, ਅੱਗੋਂ ਜਾ ਕੇ ਆਪਾਂ ਸੇਲ ਜਿਹੜੀ ਦੇਖਦੇ ਹਾਂ। ਆਹ ਇੱਥੇ ਜਿਵੇਂ ਆ ਪਰਸ ਹੋ ਗਏ ਹਨਾ, ਐਵੇਂ ਦੀਆਂ ਚੀਜ਼ਾਂ ਵੀ ਤੁਹਾਨੂੰ ਮਿਲ ਜਾਂਦੀਆਂ ਨੇ। ਆਹ ਸਾਰੇ ਪਰਸ ਸੇਲ ਦੇ ਵਿੱਚ ਨੇ। ਕੀ ਰੇਟ ਆ ਬਾਈ ਪਰਸਾਂ ਦਾ? ਦੋ ਦੋ ਸੌ ਰੁਪਏ ਦੇ ਪਰਸ ਤੁਹਾਨੂੰ ਜਿਹੜੇ ਮਿਲ ਜਾਣਗੇ। ਲਓ ਜੀ, ਆਹ ਬੈਗ ਆ ਗਏ ਹਨਾ ਜਿਵੇਂ, ਆਹ ਕੁਛ ਐ- ਐਵੇਂ ਦੇ ਕੁੜਤੇ। ਲਓ ਜੀ, ਆਹ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ। ਇਹਨਾਂ ਦਾ ਰੇਟ ਵੀ ਜਿਹੜਾ ਪਤਾ ਕਰਦੇ ਆ। ਤੇ ਉੱਪਰ ਵਾਲੇ ਪਾਸੇ ਵੀ ਆਹ ਕੁਛ ਡਿਸਪਲੇ ਕੀਤੇ ਹੋਏ ਨੇ ਜਿਹੜੇ। ਤੇ ਕੀ ਰੇਟ ਆ ਬਾਈ ਇਹਨਾਂ ਦਾ ਪਲਾਜੋ ਸੂਟ ਦਾ? ਪਲਾਜੋ ਸੂਟ ਦਾ ਕੀ ਰੇਟ ਆ?
ਬਾਈ, ਜੇ ਪੂਰਾ ਸੂਟ ਲੈਣਾ ਸਾਢੇ ਤਿੰਨ ਸੌ ਆ, ਕੱਲੀ ਫਰਾਕ ਲੈਣੀ ਆ ਦੋ।
ਆ ਪੂਰਾ ਸੂਟ ਸਾਢੇ ਤਿੰਨ ਸੌ ਦਾ ਕਹਿੰਦੇ, ਜੇ ਕੱਲੀ ਫਰਾਕ ਲੈਣੀ ਆ ਤਾਂ ਦੋ ਸੌ ਦੀ ਇਹ ਤੁਹਾਨੂੰ ਮਿਲ ਜੂਗਾ। ਸੂਟ ਦੇਖੋ ਉੱਪਰ ਲੱਗੇ ਹੋਏ ਨੇ ਹਨਾ, ਡਿਸਪਲੇ ਕੀਤੇ ਹੋਏ ਨੇ। ਤੇ ਆ ਇੱਥੇ ਜਿਵੇਂ ਹੋਰ ਆ ਗਏ ਆਹ ਲੱਗੇ ਹੋਏ ਇੱਥੇ ਜਵੈਲਰੀ ਹਨਾ, ਦੇਖ ਸਕਦੇ ਹੋ ਤੁਸੀਂ। ਐਵੇਂ ਦਾ ਸਾਰਾ ਕੁਝ ਤੁਹਾਨੂੰ ਇੱਥੋਂ ਸੇਲ ਦੇ ਵਿੱਚੋਂ ਜਿਹੜਾ ਮਿਲ ਜੂਗਾ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇੋਂ ਜਾ ਕੇ ਆ ਸੇਲਦਾਰੀ ਦੇਖਦੇ ਹਾਂ। ਬਹੁਤ ਵੱਡੀ ਸੇਲ ਹੁੰਦੀ ਆ ਇਹ, ਆ ਦੂਰ ਦੂਰ ਤੱਕ ਸਾਰੀਆਂ ਦੁਕਾਨਾਂ ਲੱਗੀਆਂ ਹੁੰਦੀਆਂ ਨੇ ਇਹ ਸੇਲ ਦੇ ਵਿੱਚ। ਲਓ ਜੀ, ਦੇਖ ਸਕਦੇ ਹੋ ਸਾਰੇ ਆਲੇ ਦੁਆਲੇ ਦੁਕਾਨਾਂ ਇੱਥੇ ਲੱਗੀਆਂ ਹੋਈਆਂ ਨੇ। ਆਹ ਸਾਈਡ ਚੱਪਲਾਂ ਵਾਲੀਆਂ ਤੁਹਾਨੂੰ ਦੁਕਾਨਾਂ ਸਾਰੀਆਂ ਮਿਲ ਜਾਣਗੀਆਂ ਇੱਥੇ, ਜਿਵੇਂ ਚੱਪਲਾਂ ਹੀ ਚੱਪਲਾਂ ਜਿਹੜੀਆਂ ਪਈਆਂ ਨੇ। ਲਓ ਜੀ, ਬਹੁਤ ਦੂਰ ਦੂਰ ਤੱਕ ਇੱਥੇ ਦੁਕਾਨਾਂ ਜਿਹੜੀਆਂ ਹੁੰਦੀਆਂ ਨੇ ਸੇਲ ਦੇ ਵਿੱਚ ਲੱਗੀਆਂ ਹੋਈਆਂ। ਤੇ ਇੱਥੇ ਆ ਤੁਸੀਂ ਦੇਖ ਸਕਦੇ ਹੋ ਹਨਾ, ਜਿਵੇਂ ਆ ਵੀ ਕੁਛ ਇੱਥੇ ਸੂਟ ਕੁੜਤੇ ਇਹ ਜਿਹੜੇ ਪਏ ਨੇ। ਲਓ ਜੀ, ਆ ਵੀ ਇੱਥੇ ਕੁੜਤੇ ਆ ਗਏ ਜਿਹੜੇ। ਕੀ ਰੇਟ ਆ ਬਾਈ ਇਹਨਾਂ ਦਾ? ਤਿੰਨ ਸੌ ਦਾ। ਆਹ ਤਿੰਨ ਸੌ ਦਾ ਸੂਟ ਹੈ ਜਿਹੜਾ ਤੁਸੀਂ ਦੇਖ ਸਕਦੇ ਹੋ ਨਾ। ਆ ਇੱਥੇ ਫਰੋਕ ਟਾਈਪ ਆ। ਲਓ ਜੀ, ਐਵੇਂ ਦਾ ਸਾਰਾ ਕੱਪੜਾ ਤੁਹਾਨੂੰ ਇੱਥੋਂ ਮਿਲ ਜੂ। ਇੱਧਰ ਵੀ ਆ ਕੁਛ ਡਿਸਪਲੇ ਜਿਹੜੇ ਕੀਤੇ ਹੋਏ ਨੇ। ਲਓ ਜੀ, ਐਵੇਂ ਦਾ ਸਾਰਾ ਕੱਪੜਾ ਤੁਹਾਨੂੰ ਇੱਥੋਂ ਸੇਲ ਦੇ ਵਿੱਚੋਂ ਜਿਹੜਾ ਮਿਲ ਜੂ। ਤੇ ਚੱਲਦੇ ਆਂ ਅੱਗਿਓਂ, ਆਪਾਂ ਸੇਲ ਦੇਖਦੇ ਆਂ ਜਿਹੜੀ ਜਾ ਕੇ ਹਨਾ। ਤੇ ਇੱਧਰਲੀ ਵਾਲੀ ਸਾਈਡ ਇੱਥੇ ਸਾਰੇ ਆਹ ਟੋਟੇ ਹੁੰਦੇ ਨੇ ਨਾ, ਛੋਟੇ ਛੋਟੇ ਪੀਸ ਹੁੰਦੇ ਨੇ, ਇੱਥੋਂ ਤੁਸੀਂ ਇਹ ਲੈ ਸਕਦੇ ਹੋ। ਤੇ ਕਾਫੀ ਸਾਰਾ ਕੱਪੜਾ ਇੱਥੇ ਪਿਆ ਜਿਵੇਂ ਹਨਾ। ਲਓ ਜੀ, ਇਹ ਸਾਰਾ ਆਪਾਂ ਤੁਹਾਨੂੰ ਦਿਖਾਉਣੇ ਆ। ਅੱਗੇ ਵਾਲੇ ਦੇ ਪਾਸੇ ਵੀ ਕਾਫੀ ਸਾਰੀਆਂ ਦੁਕਾਨਾਂ ਨੇ ਤੇ ਆਪਾਂ ਰੇਟ ਵੀ ਇਹਨਾਂ ਦਾ ਤੁਹਾਨੂੰ ਦੱਸਾਂਗੇ। ਲਓ ਜੀ, ਇੱਧਰੋਂ ਦੋਨੋਂ ਸਾਈਡ ਇਹ ਸਾਰਾ ਕੱਪੜਾ ਪਿਆ ਲੱਗਿਆ ਹੋਇਆ, ਤੁਸੀਂ ਦੇਖ ਸਕਦੇ ਹੋ ਜਿਵੇਂ ਇਹ ਸਾਰੇ ਪੀਸ ਹੁੰਦੇ ਨੇ। ਇਹਨਾਂ ਦਾ ਆਪਾਂ ਪੁੱਛਦੇ ਹਾਂ ਪ੍ਰਾਈਸ। ਆ ਇੱਥੇ ਵੀ ਤੁਸੀਂ ਦੇਖ ਸਕਦੇ ਹੋ ਜਿਵੇਂ ਪਏ ਨੇ ਹਨਾ। ਲਓ ਜੀ, ਆ ਇੱਥੇ ਤੁਸੀਂ ਦੇਖ ਸਕਦੇ ਹੋ ਕਾਫੀ ਸਾਰਾ ਕੱਪੜਾ ਜਿਹੜਾ ਪਿਆ।
ਹਾਂ ਜਨਾਬ, ਠੀਕ ਹੈ ਬਾਈ ਜੀ।
ਆਓ ਜੀ, ਕੀ ਹਾਲ ਨੇ ਜੀ? ਕੀ ਕੀ ਰੇਟ ਲਾਤੇ ਸੂਟ ਜੀ?
ਇਹ ਢਾਈ ਢਾਈ ਸੌ ਰੁਪਏ, ਤਿੰਨ ਤਿੰਨ ਸੌ ਰੁਪਏ, ਦੋ ਦੋ ਸੌ ਰੁਪਏ, ਸੌ ਸੌ ਰੁਪਏ।
ਅੱਛਾ ਜੀ, ਲਓ ਜੀ, ਸੌ ਸੌ ਰੁਪਏ ਦੇ ਵਿੱਚ ਵੀ ਤੁਹਾਨੂੰ ਜਿਹੜਾ ਸੂਟ ਮਿਲ ਜੂਗਾ। ਸੌ ਰੁਪਏ ਵਾਲਾ ਕਿੰਨੇ ਮੀਟਰ ਹੋਊਗਾ ਜੀ?
ਹਾਂ, ਇਹ ਪੰਜ ਮੀਟਰ ਹੈ, ਦੋ ਸੌ ਰੁਪਏ ਦਾ, ਸੌ ਰੁਪਏ ਦਾ।
ਦਿਖਾਇਓ ਜੀ।
ਆਹ ਲਓ ਜੀ, ਸੌ ਸੌ ਰੁਪਏ ਦਾ। ਆਹ ਸੌ ਸੌ ਰੁਪਏ ਦਾ ਜੀ ਯਾਰ, ਸੌ ਸੌ ਰੁਪਏ ਦਾ।
ਲਓ ਜੀ, ਇਹ ਸੌ ਰੁਪਏ ਦੇ ਵਿੱਚ ਮਿਲ ਜੂ ਤੁਹਾਨੂੰ ਸਿਰਫ।
ਹਾਂ, ਦੋ ਦੋ ਸੌ ਰੁਪਏ ਦਾ ਜੀ। ਆਹ ਦੋ ਦੋ ਸੌ ਰੁਪਏ ਦਾ।
ਦੋ ਸੌ ਦਾ ਜੀ।
ਹਾਂਜੀ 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 ਹਾਂਜੀ।
ਲਓ ਜੀ, ਇਹ ਦੋ ਸੌ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਸੂਟ ਮਿਲ ਜੂ।
ਪਿਓਰ ਹੈ, ਕਢਾਈ ਕੱਢਿਆ ਦੇਖੋ ਜੀ। ਆਹ ਵਧੀਆ ਕਢਾਈ ਦਾ ਦੇਖੋ। ਆਹ ਲੈ ਲੈ, ਆਹ ਦੇਖੋ,
ਲਓ ਜੀ, ਇਹ ਕਢਾਈ ਵਾਲੇ ਸੂਟ।
ਤਿੰਨ ਸੌ ਸੂਟ ਹੈ, ਵਧੀਆ ਕਢਾਈ ਦਾ ਕੱਢਿਆ ਆ।
ਅੱਛਾ ਜੀ, ਤਿੰਨ ਸੌ ਦਾ।
ਹਾਂਜੀ ਹਾਂਜੀ, ਦੇਖ ਲਓ ਜੀ, ਦੇਖ ਲਓ।
ਲਓ ਜੀ, ਦੇਖ ਸਕਦੇ ਹੋ ਤੁਸੀਂ ਸਿਰਫ ਤਿੰਨ ਸੌ ਦੇ ਵਿੱਚ।
ਹਾਂ, ਰੰਗ ਬਥੇਰੇ।
ਰੰਗ ਤੁਸੀਂ ਦੇਖ ਸਕਦੇ ਹੋ ਜਿਵੇਂ ਪਿੰਕ ਰੰਗ ਵੀ ਪਿਆ ਹੈ ਨਾ।
ਹਾਂਜੀ ਹਾਂਜੀ
ਲਓ ਜੀ, ਡਾਰਕ ਲਾਈਟ ਸਾਰੇ ਕਲਰ ਤੁਹਾਨੂੰ ਇੱਥੋਂ ਮਿਲ ਜਾਣਗੇ।
ਹਾਂ, ਹਾਂਜੀ ਹਾਂਜੀ ਹਾਂਜੀ।
ਆ ਇੱਧਰ ਇੱਧਰਲੇ ਦਿਖਾ ਦਿਓ ਜੀ ਲੋਕ।
ਇੱਧਰਲੇ ਜੀ, ਆਹ ਦੇਖੋ ਜੀ, ਬਹੁਤ ਬਹੁਤ ਵਧੀਆ ਪ੍ਰਿੰਟ ਹੈ ਜੀ। ਆਹ ਲਓ ਜੀ, ਇਹ ਤਿੰਨ ਤਿੰਨ ਸੌ ਰੁਪਏ, ਵਧੀਆ ਪ੍ਰਿੰਟ ਆ।
ਲਓ ਜੀ, ਸਿਰਫ ਤਿੰਨ ਸੌ ਦੇ ਵਿੱਚ ਤੁਹਾਨੂੰ ਇਹ ਜਿਹੜਾ ਸੂਟ ਮਿਲ ਜੂਗਾ ਇੱਥੋਂ।
ਢਾਈ ਸੌ ਦਾ ਵੀ ਦੇ ਦੂੰਗਾ।
ਲਓ ਜੀ, ਕਹਿੰਦੇ ਢਾਈ ਸੌ ਦਾ ਵੀ ਦੇ ਦਾਂਗੇ, ਆਫ ਆਫ ਲਾ ਦਾਂਗੇ ਕਹਿੰਦੇ, ਡਿਸਕਾਊਂਟ।
ਹਾਂ, ਉਹ ਬਲਾ ਆ ਦੇ ਯਾਰ, ਦੋ ਦੋ ਸੌ ਰੁਪਏ ਵੀ ਦੇ ਦੂੰ ਸੂਟ, ਦੋ ਦੋ ਸੌ ਰੁਪਏ ਨੂੰ ਵੀ ਮੈਂ ਸੂਟ ਦੇ ਦੂੰਗਾ। ਹਾਂ, ਜਿਵੇਂ ਦੋ ਦੋ ਸੌ ਰੁਪਏ ਮੈਂ ਸੂਟ ਦੇ ਦੂੰਗਾ ਵੀ।
ਲਓ ਜੀ, ਤੁਸੀਂ ਦੇਖ ਸਕਦੇ ਹੋ ਇੱਥੋਂ ਬਾਈ ਤੋਂ ਲੈ ਕੇ ਲੈ ਸਕਦੇ ਹੋ ਤੁਸੀਂ ਆ ਕੇ।
ਹਾਂ, ਜਿਹੜਾ ਮਰਜ਼ੀ ਆ ਜਾਏ, ਡਿਜ਼ਾਈਨ ਬਥੇਰੇ ਵੇ ਦਾ, ਡਿਜ਼ਾਈਨ ਕੱਢ ਲਓ।
ਲਓ ਜੀ, ਆਹ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਕਿੰਨੇ ਸਾਰੇ ਡਿਜ਼ਾਈਨ ਪਏ ਨੇ ਇੱਥੇ।
ਆਹ ਦੇਖ ਲਓ, ਦੋ ਦੋ ਸੌ ਦਾ ਤਿੰਨ ਤਿੰਨ ਸੌ ਦੇ ਦੂੰਗਾ ਤੇ ਜਿਹੜੇ ਮਰਜ਼ੀ। ਮੇਰਾ ਮਾਲ ਮਕਾਨਾ ਹੈ ਜੀ, ਮਾਲ ਮਕਾਨਾ ਹੈ ਮੈਨੇ ਬਾਈ ਜੀ।
ਲਓ ਜੀ, ਲਓ ਜੀ, ਦੇਖ ਸਕਦੇ ਹੋ ਤੁਸੀਂ, ਆਹ ਦੇਖ ਸਕਦੇ ਹੋ ਬਾਈ ਤੋਂ ਤੁਸੀਂ ਆ ਕੇ ਲੈ ਸਕਦੇ ਹੋ ਹਨਾ ਸੰਡੇ ਨੂੰ।
ਹਾਂਜੀ ਹਾਂਜੀ
ਤੇ ਲੋਕੇਸ਼ਨ ਵੀ ਮੈਂ ਦੱਸ ਦੂੰਗਾ ਬਾਈ ਦੀ ਦੁਕਾਨ ਕਿੱਥੇ ਲੱਗੀ ਹੁੰਦੀ ਹੈ ਜਿਹੜੀ।
ਹਾਂਜੀ ਹਾਂਜੀ।
ਇੱਥੇ ਤੁਸੀਂ ਦੇਖ ਸਕਦੇ ਹੋ ਬਹੁਤ ਸਾਰੇ ਸੂਟ ਪਏ ਨੇ ਹਨਾ। ਕਿੰਨਾ ਰੇਟ ਆ ਬਾਈ ਸੂਟਾਂ ਦਾ? ਦੋ ਸੌ ਦਾ ਸੂਟ ਆ। ਲਓ ਜੀ, ਆਹ ਲਓ ਜੀ, ਤੁਸੀਂ ਦੇਖ ਸਕਦੇ ਹੋ ਸਿਰਫ ਦੋ ਦੋ ਸੌ ਦੇ ਵਿੱਚ ਤੁਹਾਨੂੰ ਸੂਟ ਜਿਹੜੇ ਇੱਥੋਂ ਮਿਲ ਜਾਣਗੇ ਹਨਾ। ਲਓ ਡਿਜ਼ਾਈਨ ਤੁਸੀਂ ਦੇਖੋ ਕਿੰਨੇ ਸਾਰੇ ਡਿਜ਼ਾਈਨ ਨੇਗੇ। ਇਹ ਪੰਜ ਮੀਟਰ ਹੁੰਦਾ ਬਾਈ?
ਇਹ ਸਾਢੇ ਤਿੰਨ ਮੀਟਰ ਬੜਾ ਬਾਈ।
ਇਹ ਬੜਾ ਬਣੇ ਦਾ ਇਹ ਸਾਢੇ ਤਿੰਨ ਮੀਟਰ। ਲਓ ਜੀ, ਤੇ ਇੱਧਰਲੇ ਦਾ ਕਿੰਨਾ ਜੀ?
ਇਹ ਡੇਢ ਸੌ ਰੁਪਏ ਸੂਟ ਹੈ।
ਇਹ ਡੇਢ ਡੇਢ ਸੌ ਰੁਪਿਆਂ ਦੇ ਸੂਟ ਨੇ ਜਿਹੜੇ ਹਨਾ ਤੁਹਾਨੂੰ ਇੱਥੋਂ ਮਿਲ ਜਾਣਗੇ, ਆ ਕੇ ਤੁਸੀਂ ਬਾਈ ਹੁਣੀਆਂ ਤੋਂ ਲੈ ਸਕਦੇ ਹੋ।
ਆਹ ਤਿੰਨ ਸੌ ਰੁਪਏ ਦੀ ਚੁੰਨੀ ਹੈ ਜੀ, ਇਹ ਪੂਰੇ ਮਲੇਰਕੋਟਲੇ ਮਸ਼ਹੂਰ ਹੈ ਜੀ ਇਹ।
ਲੈ ਮਲੇਰਕੋਟਲੇ ਦੀ ਮਸ਼ਹੂਰ ਚੁੰਨੀ ਦਿਖਾਉਣਗੇ ਬਾਈ। ਤਿੰਨ ਸੌ ਦੀ ਹੈ ਜੀ ਇਹ।
ਹਾਂਜੀ ਹਾਂ।
ਆ ਬਾਈ ਕੋਲੋਂ ਤੁਹਾਨੂੰ ਚੁੰਨੀ ਮਿਲ ਜੂ, ਮਲੇਰਕੋਟਲੇ ਦੀ ਮਸ਼ਹੂਰ ਚੁੰਨੀ ਹੈ। ਆ ਇਹਦੇ ਤੇ ਵਰਕ ਹੋਇਆ ਹੋਇਆ ਦੇਖੋ, ਲੈ ਤੁਸੀਂ ਕਿੰਨਾ ਸੋਹਣਾ ਵਰਕ ਆ। ਲਓ ਜੀ, ਆ ਬਾਈ ਦੀ ਆਪਾਂ ਵਿੱਚ ਵੀਡੀਓ ਦਿਖਾਤੀ ਹੈ ਨਾ, ਤੁਸੀਂ ਯਾਦ ਰੱਖ ਲਿਓ, ਇਹ ਬਾਈ ਤੋਂ ਤੁਸੀਂ ਆ ਕੇ ਲੈ ਸਕਦੇ ਹੋ ਜਾਂ ਤੁਸੀਂ ਲੈਣੇ ਹੋਣ ਹਨਾ ਕੱਪੜੇ।
ਆ ਲੈਸ ਜੀ ਨੌ ਮੀਟਰ ਦੀ ਹੈ ਗੁੱਛੀ, ਸੱਤਰ ਰੁਪਏ ਦੀ।
ਅੱਛਾ ਜੀ, ਸੱਤਰ ਰੁਪਏ ਦੀ।
ਹਾਂ ਜੀ, ਨੌ ਮੀਟਰ ਦੀ।
ਲਓ ਜੀ, ਨੌ ਮੀਟਰ ਦੀ ਇਹ ਲੈਸ ਹੈ, ਸਿਰਫ ਸੱਤਰ ਰੁਪਈਆਂ ਦੇ ਵਿੱਚ ਤੁਹਾਨੂੰ ਮਿਲ ਜੂ। ਲਓ ਜੀ, ਦੇਖ ਸਕਦੇ ਹੋ ਕਲਰ ਵੀ ਕਾਫੀ ਸਾਰੇ ਨੇ। ਉਹ ਬਾਈ ਕੋਲ ਦੇਖ ਲਓ ਡੱਬਾ ਭਰਿਆ ਹੋਇਆ ਲੈ। ਲਓ ਜੀ, ਆਹ ਬਾਕਸ ਭਰਿਆ ਹੋਇਆ, ਰੱਖਦਾ ਬਾਈ ਵਿੱਚ।
ਹਾਂਜੀ ਹਾਂ।
ਲਓ ਜੀ, ਆਹ ਤੁਸੀਂ ਦੇਖੋ ਕਿੰਨਾ ਐਵੇਂ ਤੁਹਾਨੂੰ ਸਾਰੇ ਸੂਟ ਇੱਥੋਂ ਨਾ ਮਿਲ ਜਾਣਗੇ ਬਹੁਤ ਸਸਤੇ ਸਸਤੇ ਰੇਟਾਂ ਦੇ ਵਿੱਚ। ਇੱਥੋਂ ਤੁਸੀਂ ਲੈ ਸਕਦੇ ਹੋ ਆ ਕੇ ਐਤਵਾਰ ਨੂੰ ਸੇਲ ਦੇ ਵਿੱਚੋਂ। ਆ ਇੱਥੇ ਬਹੁਤ ਸਾਰਾ ਕੱਪੜਾ ਪਿਆ ਹਨਾ, ਤੇ ਇਹ ਵੀ ਬਾਈ ਹੋਣੀਆਂ ਦੇ ਹੀ ਆ, ਜਿਹੜੇ ਬਾਈ ਹੋਣੀਆਂ ਦੇ ਪਹਿਲਾਂ ਸੂਟ ਦਿਖਾਏ ਨੇ। ਤੀਹ ਰੁਪਏ ਮੀਟਰ ਬਾਈ ਕਹਿੰਦੇ, ਚਾਲੀ ਰੁਪਏ ਮੀਟਰ ਹਨਾ, ਪੰਜਾਹ ਰੁਪਏ ਮੀਟਰ, ਐਵੇਂ ਤੁਹਾਨੂੰ ਸਾਰਾ ਇੱਥੋਂ ਕੱਪੜਾ ਮਿਲ ਜੂ। ਦੇਖੋ ਤੁਸੀਂ ਬਹੁਤ ਸਾਰਾ ਕੱਪੜਾ, ਤੇ ਆ ਕੇ ਤੁਸੀਂ ਇੱਥੋਂ ਪਸੰਦ ਕਰਕੇ ਜਿਹੜਾ ਲੈ ਸਕਦੇ ਹੋ। ਆ ਜਿਵੇਂ ਆ ਕਾਫੀ ਸਾਰੇ ਡਿਜ਼ਾਈਨ ਤੁਹਾਨੂੰ ਇੱਥੋਂ ਮਿਲ ਜਾਣਗੇ ਹਨਾ। ਨੈਟ ਵਾਲੀ ਜੀ, ਇਹ ਫਰਾਕਾਂ ਬਣਦੀਆਂ ਨੇ ਜੀ ਇਹਦੀਆਂ। ਲਓ ਜੀ, ਇਹਦੀਆਂ ਬਾਈ ਹੋਣੀ ਕਹਿੰਦੇ ਫਰਾਕਾਂ ਬਣਦੀਆਂ ਨੇ ਹਨਾ। ਤੇ ਆਹ ਨੈਟ ਵਾਲਾ ਹੈ, ਬਹੁਤ ਸੋਹਣਾ ਇਹਦੇ ਤੇ ਵਰਕ ਜਿਹੜਾ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋ। ਇਹ ਤੁਸੀਂ ਇੱਥੋਂ ਆ ਕੇ ਲੈ ਸਕਦੇ ਹੋ। ਆ ਜਿਵੇਂ ਗ੍ਰੀਨ ਕਲਰ ਆ ਗਿਆ, ਆਹ ਲਓ ਤੁਸੀਂ ਦੇਖੋ ਕਿੰਨਾ ਸੋਹਣਾ ਵਰਕ ਹੋਇਆ ਹੋਇਆ ਇਹਦੇ ਤੇ। ਇਹ ਫਰਾਕਾਂ ਵਾਸਤੇ ਤੁਸੀਂ ਜਿਹੜਾ ਕੱਪੜਾ ਲੈ ਸਕਦੇ ਹੋ ਇੱਥੇ। ਲਓ ਜੀ, ਬਹੁਤ ਸੋਹਣਾ ਇਹਦੇ ਤੇ ਵਰਕ ਹੋਇਆ ਹੋਇਆ। ਆ ਜਿਵੇਂ ਆ ਡਾਰਕ ਕਲਰ ਆ ਗਿਆ ਹਨਾ, ਰੈੱਡ ਜਿਹਾ ਕਲਰ ਆ ਗਿਆ ਇਹ। ਹਾਂਜੀ, ਇਹ ਵੀ ਦਿਖਾਉਂਦੇ ਆ। ਇਹ ਤੇ ਵੀ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਵਰਕ ਜਿਹੜਾ ਹੋਇਆ ਹੋਇਆ। ਇਹਦੀਆਂ ਫਰਾਕਾਂ ਤੁਸੀਂ ਬਣਾ ਸਕਦੇ ਹੋ। ਲਓ ਜੀ, ਦੁਪੱਟਾ ਜੀ ਇਹ। ਅੱਛਾ ਅੱਛਾ, ਇਹ ਦੁਪੱਟਾ ਬਾਈ ਕਹਿੰਦੇ ਸੌ ਰੁਪਈਆਂ ਦਾ। ਆਹਾ ਜੀ, ਇਹਦਾ ਮਤਲਬ ਫਰਾਕਾਂ ਵਾਸਤੇ ਇਹਦੀਆਂ ਫਰਾਕਾਂ ਬਣਨਗੀਆਂ। ਤੁਸੀਂ ਦੇਖ ਸਕਦੇ ਹੋ ਕਿੰਨੇ ਸੋਹਣੇ ਸੋਹਣੇ ਕਲਰ ਤੁਹਾਨੂੰ ਮਿਲ ਜਾਣਗੇ ਇੱਥੇ ਹਨਾ। ਲਓ ਜੀ, ਆਹ ਦੇਖ ਸਕਦੇ ਹੋ ਹਰੇਕ ਤਰੀਕੇ ਦੇ ਕਲਰ ਇੱਥੇ ਜਿਹੜੇ ਹੈਗੇ ਨੇ। ਤੇ ਇੱਧਰ ਵੀ ਕੁਝ ਪਏ ਨੇ ਜਿਹੜੇ, ਇਹਦੀਆਂ ਵੀ ਆਹ ਵੀ ਫਰਾਕਾਂ ਵਾਸਤੇ ਹੈ ਜੀ। ਲਓ ਜੀ, ਇਹਦੀਆਂ ਵੀ ਤੁਸੀਂ ਫਰਾਕਾਂ ਬਣਾ ਸਕਦੇ ਹੋ। ਆਹ ਬਹੁਤ ਸੋਹਣਾ ਕਲਰ ਆ ਨਾ ਕੱਪੜੇ ਦਾ। ਲਓ ਜੀ, ਬਹੁਤ ਸੋਹਣਾ ਵਰਕ ਇਹਦੇ ਤੇ ਜਿਹੜਾ ਹੋਇਆ ਹੋਇਆ। ਆਹ ਇੱਥੇ ਤੁਸੀਂ ਦੇਖੋ ਕਿੰਨੇ ਸਾਰੇ ਕਲਰ ਆਪਸ਼ਨਸ ਹੈਗੀਆਂ ਨੇ ਬਾਈ ਹੁਣੀਆਂ ਕੋਲ। ਲਓ ਜੀ, ਲਓ ਜੀ, ਹੁਣ ਆਪਾਂ ਦੂਸਰੀ ਸਾਈਡ ਆ ਗਏ ਤੇ ਇਧਰੋਂ ਕੁਛ ਤੁਹਾਨੂੰ ਆਹ ਸੇਲ ਦਿਖਾਉਣੇ ਆ ਨਾ। ਇੱਥੇ ਬਹੁਤ ਸਾਰਾ ਕੱਪੜਾ ਜਿਹੜਾ ਪਿਆ, ਤੁਸੀਂ ਉੱਪਰ ਦੇਖ ਸਕਦੇ ਹੋ। ਆ ਜਿਵੇਂ ਡਿਸਪਲੇ ਜਿਹੜਾ ਕੀਤਾ ਹੋਇਆ। ਲਓ ਜੀ, ਆਹ ਟੀ ਸ਼ਰਟਾਂ ਹਨਾ, ਸ਼ਰਟਾਂ ਤੇ ਐਵੇਂ ਦੀਆਂ ਫਰਾਕਾਂ, ਕੁੜਤੇ, ਇਹ ਸਾਰੇ ਤੁਹਾਨੂੰ ਇੱਥੋਂ ਮਿਲ ਜਾਣਗੇ। ਬਾਕੀ ਤੁਹਾਨੂੰ ਆਪਾਂ ਕੱਪੜਾ ਵੀ ਇੱਥੇ ਸਾਰਾ ਦਿਖਾਇਆ ਹੀ ਆ, ਸੂਟ ਸਾਰੇ ਦਿਖਾਈ ਨੇ ਵੀ ਕਿੰਨੇ ਕਿੰਨੇ ਰੇਟ ਜਿਹੜੇ ਮਿਲਦੇ ਨੇ। ਆ ਕਰੋਕਰੀ ਹੋ ਗਈ ਜਿਵੇਂ ਹਨਾ, ਐਵੇਂ ਦੀਆਂ ਚੀਜ਼ਾਂ, ਆ ਪਰਸ। ਲਓ ਜੀ, ਐਵੇਂ ਦਾ ਸਾਰਾ ਕੱਪੜਾ ਤੁਹਾਨੂੰ ਮਿਲ ਜੂ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕੁਝ ਸੂਟ ਜਿਹੜੇ ਲੱਗੇ ਹੋਏ ਨੇ। ਲਓ ਜੀ, ਕੀ ਕੀ ਰੇਟ ਲਾਇਆ ਅੰਕਲ ਸੂਟਾਂ ਦਾ ਜੀ?
ਇਹ ਸੂਟਾਂ ਦਾ ਕੀ ਕੀ ਰੇਟ ਲਾਇਆ ਜੀ?
ਆਹ ਸੂਟ ਹੈ ਜੀ ਤਿੰਨ ਸੌ ਰੁਪਏ ਦਾ ਕਾਟਨ ਦਾ, ਢਾਈ ਸੌ ਰੁਪਏ ਦਾ ਸੂਟ ਹੈ ਲੀਲਨ ਦਾ ਜੀ।
ਠੀਕ ਹੈ ਜੀ।
ਆਹ ਡੇਢ ਸੌ ਦੇ ਦੋ ਜੀ, ਅੱਸੀ ਰੁਪਏ ਦਾ ਜੀ।
ਲਓ ਜੀ, ਤਿੰਨ ਸੌ ਦਾ ਤੇ ਢਾਈ ਸੌ ਦਾ ਹਨਾ, ਐਵੇਂ ਦੇ ਤੁਹਾਨੂੰ ਸੂਟ ਜਿਹੜੇ ਇੱਥੋਂ ਮਿਲ ਜਾਣਗੇ, ਦੇਖ ਸਕਦੇ ਹੋ।
ਆਹ ਪਜਾਮੇ ਕੁੜਤੇ ਦਾ ਕੱਪੜਾ ਜੀ ਸਾਢੇ ਤਿੰਨ ਸਾਢੇ ਤਿੰਨ ਸੌ ਰੁਪਏ ਦਾ ਜੀ, ਪੰਜ ਮੀਟਰ।
ਇਹ ਸਾਢੇ ਤਿੰਨ ਸੌ ਦਾ ਪੰਜ ਮੀਟਰ ਕੁੜਤੇ ਪਜਾਮੇ ਦਾ ਕੱਪੜਾ ਤੁਹਾਨੂੰ ਇੱਥੋਂ ਜਿਹੜਾ ਮਿਲ ਜੂ। ਐਵੇਂ ਦੇ ਸਾਰੇ ਸੂਟ ਹਨਾ ਮਿਲ ਜਾਣਗੇ, ਦੇਖ ਸਕਦੇ ਹੋ। ਤੇ ਇੱਧਰ ਕੁਛ ਆ ਸਟਾਲ ਚੁੰਨੀਆਂ ਹਨਾ ਇਹ ਆ ਗਈਆਂ, ਉੱਪਰ ਸਾਹਮਣੇ ਡਿਸਪਲੇ ਕੀਤੇ ਹੋਏ ਨੇ। ਲਓ ਜੀ, ਐਵੇਂ ਦੀਆਂ ਤੁਹਾਨੂੰ ਚੁੰਨੀਆਂ ਸਟਾਲ ਸਾਰੇ ਇੱਥੋਂ ਜਿਹੜੇ ਮਿਲ ਜਾਣਗੇ ਹਨਾ। ਅੱਗੇ ਚੱਲਦੇ ਹਾਂ, ਅੱਗਿਓਂ ਜਾ ਕੇ ਆਪਾਂ ਦੇਖਦੇ ਹਾਂ ਹਨਾ। ਲਓ ਜੀ, ਆਹ ਤੁਸੀਂ ਦੇਖ ਸਕਦੇ ਹੋ ਇੱਥੇ ਕਾਫੀ ਸਾਰਾ ਸਮਾਨ ਜਵੈਲਰੀ ਵਾਲਾ ਆ ਗਿਆ। ਲਓ ਜੀ, ਹਾਂ ਏਅਰਿੰਗਸ ਹੋ ਗਏ ਜਿਵੇਂ ਹਨਾ, ਐਵੇਂ ਦਾ ਸਾਰਾ ਕੁਝ ਤੁਹਾਨੂੰ ਇੱਥੋਂ ਮਿਲ ਜੂ ਸੇਲ ਦੇ ਵਿੱਚੋਂ। ਬਾਕੀ ਜਿਵੇਂ ਜਿਵੇਂ ਦਿਨ ਦਿਨ ਚੜ੍ਹੀ ਜਾਂਦਾ ਹੁੰਦਾ ਤੇ ਉਵੇਂ ਉਵੇਂ ਇੱਥੇ ਇਕੱਠ ਹੋਈ ਜਾਂਦਾ। ਆਹ ਵੀਹ ਵੀਹ ਰੁਪਏ ਦੇ ਵਿੱਚ ਤੁਹਾਨੂੰ ਸਾਰਾ ਸਮਾਨ ਮਿਲ ਜੂ ਸੇਲ ਦੇ ਵਿੱਚ। ਲਓ ਜੀ, ਕਿੰਨਾ ਸਾਰਾ ਸਮਾਨ ਤੁਸੀਂ ਦੇਖ ਸਕਦੇ ਹੋ, ਇਹ ਸਿਰਫ ਵੀਹ ਵੀਹ ਰੁਪਈਆਂ ਦੇ ਵਿੱਚ ਇੱਥੋਂ ਲੈ ਸਕਦੇ ਹੋ ਤੁਸੀਂ ਸਾਰਾ ਸਮਾਨ। ਤੇ ਇਹ ਜਿਵੇਂ ਜਿਵੇਂ ਮੈਂ ਦੱਸ ਰਿਹਾ ਸੀ ਕਿ ਜਿਵੇਂ ਜਿਵੇਂ ਦਿਨ ਚੜ੍ਹੀ ਜਾਊ ਉਵੇਂ ਉਵੇਂ ਇੱਥੇ ਇਕੱਠ ਜਿਹੜਾ ਵਧਣਾ ਸ਼ੁਰੂ ਹੋ ਜੂ। ਤੇ ਆਹ ਵੀ ਇੱਥੇ ਪਲਾਸਟਿਕ ਦਾ ਸਮਾਨ ਆ, ਤੁਸੀਂ ਦੇਖ ਸਕਦੇ ਹੋ ਹਨਾ, ਐਵੇਂ ਦਾ ਸਾਰਾ ਸਮਾਨ ਤੁਹਾਨੂੰ ਜਿਹੜਾ ਸੇਲ ਦੇ ਵਿੱਚੋਂ ਮਿਲ ਜੂ। ਤੇ ਅੱਗੇ ਚੱਲਦੇ ਹਾਂ ਆਪਾਂ, ਅੱਗੇੋਂ ਜਾ ਕੇ ਸਾਰੀ ਸੇਲ ਜਿਹੜੀ ਦੇਖਦੇ ਹਾਂ। ਹਰੇਕ ਤਰੀਕੇ ਦਾ ਸਮਾਨ ਤੁਹਾਨੂੰ ਸੇਲ ਦੇ ਵਿੱਚੋਂ ਮਿਲੂ। ਆ ਜਿਵੇਂ ਸੂਈਆਂ ਹੋ ਗਈਆਂ ਹਨਾ, ਨੇਲ ਪੇਂਟ ਹੋ ਗਈ, ਐਵੇਂ ਦੀਆਂ ਚੀਜ਼ਾਂ ਇਹ ਮਾਰਕੀਟ ਦੇ ਵਿੱਚੋਂ ਮਿਲਣਗੀਆਂ। ਬਹੁਤ ਵੱਡੀ ਮਾਰਕੀਟ ਲੱਗਦੀ ਹੈ ਇਹ ਐਤਵਾਰ ਦੇ ਦਿਨ। ਆਹ ਕਰੋਕਰੀ ਹੋ ਗਈ ਹਨਾ, ਕੱਪ ਹੋ ਗਏ। ਲਓ ਜੀ, ਐਵੇਂ ਦਾ ਸਾਰਾ ਕੁਝ ਇੱਥੋਂ ਤੁਸੀਂ ਲੈ ਸਕਦੇ ਹੋ। ਦੁਪੱਟੇ, ਸੂਟ, ਹਰੇਕ ਤਰੀਕੇ ਦੀ ਚੀਜ਼ ਤੁਹਾਨੂੰ ਜਿਹੜੀ ਇੱਥੋਂ ਮਿਲ ਜੂ। ਆਹ ਦੁਪੱਟੇ ਜਿਵੇਂ ਇੱਥੇ ਲਾਏ ਹੋਏ ਨੇ, ਲਓ ਜੀ ਦੇਖ ਸਕਦੇ ਹੋ ਤੁਸੀਂ। ਸ਼ਾਮ ਦੇ ਟਾਈਮ ਇੱਥੇ ਇਹ ਤੋਂ ਵੀ ਜ਼ਿਆਦਾ ਇਕੱਠ ਹੁੰਦਾ, ਪੈਰ ਧਰਨ ਨੂੰ ਥਾਂ ਨਹੀਂ ਹੁੰਦੀ। ਹੁਣ ਗਿਆਰਾਂ ਕੁ ਵਜੇ ਦਾ ਜਿਹੜਾ ਸਮਾਂ ਹੋਇਆ। ਤੇ ਇੱਧਰ ਅੱਗੇ ਦਿਖਾਉਂਦੇ ਆ ਤੁਹਾਨੂੰ ਜਾ ਕੇ ਕੁਝ ਹੋਰ ਆਪਾਂ। ਇੱਥੇ ਵੀ ਕਾਫੀ ਸਾਰੀਆਂ ਦੁਕਾਨਾਂ ਹੈਗੀਆਂ ਨੇ ਹਨਾ, ਦੇਖ ਸਕਦੇ ਹੋ ਇੱਥੇ ਕੱਪੜੇ ਲੱਗੇ ਹੋਏ ਨੇ ਜਿਹੜੇ। ਲਓ ਜੀ, ਆਓ ਬਾਈ ਕੀ ਹਾਲ ਤੇ ਕੀ ਕੀ ਰੇਟ ਲਾਤਾ ਜੀ ਕੱਪੜਿਆਂ ਦਾ? ਅੱਛਾ ਜੀ, ਬਾਈ ਕਹਿੰਦੇ ਅਲੱਗ-ਅਲੱਗ ਰੇਟ ਆ ਜਿਹੜਾ ਹਨਾ ਕੱਪੜਿਆਂ ਦਾ।
ਟੀ-ਸ਼ਰਟ ਡੇਢ ਸੌ ਦੀ ਕਾਲਰ ਵਾਲੀ,
ਸੌ ਦੀ ਟੀ-ਸ਼ਰਟ ਹਨਾ, ਡੇਢ ਸੌ ਦੀ ਕਲਰ ਵਾਲੀ ਬਾਈ ਕਹਿੰਦੇ।
ਆ ਸੈੱਟ ਦੋ ਸੌ ਦਾ ਬੱਚੇ ਵਾਲਾ ਵਧੀਆ।
ਆਹ ਦੋ ਸੌ ਦਾ ਸੈੱਟ ਸਿਰਫ ਦੋ ਸੌ ਦੇ ਵਿੱਚ ਤੁਹਾਨੂੰ ਮਿਲ ਜੂ।
ਆ ਸੌ ਸੌ ਰੁਪਏ।
ਸੌ ਰੁਪਏ ਜੀ। ਲਓ ਜੀ, ਆਹ ਸਿਰਫ ਸੌ ਰੁਪਈਆਂ ਦੇ ਵਿੱਚ ਮਿਲ ਜੂ ਸੈੱਟ। ਇੰਨੇ ਕੁ ਰੇਟ ਦੇ ਵਿੱਚ ਇੱਥੋਂ ਕੱਪੜਾ ਜਿਹੜਾ ਮਿਲ ਜਾਂਦਾ, ਤੁਹਾਨੂੰ ਲੱਭਣਾ ਪੈਂਦਾ, ਆਸਾਨੀ ਨਾਲ ਇੱਥੋਂ ਮਿਲ ਜਾਂਦਾ। ਥੋੜਾ ਟਾਈਮ ਲੱਗਦਾ, ਟਾਈਮ ਲਾ ਕੇ ਥੋੜਾ ਜਿਹਾ ਵਧੀਆ ਕੱਪੜਾ ਇੱਥੋਂ ਮਿਲ ਜਾਂਦਾ। ਆਹ ਫਰਾਕਾਂ ਆ ਗਈਆਂ ਬੱਚਿਆਂ ਵਾਲੀਆਂ ਹਨਾ। ਲਓ ਜੀ, ਦੇਖ ਸਕਦੇ ਹੋ ਤੁਸੀਂ। ਆਹ ਇੱਥੇ ਚੁੰਨੀਆਂ ਸੂਟ ਆ ਗਏ, ਲਓ ਦੇਖ ਸਕਦੇ ਹੋ ਤੁਸੀਂ। ਕੀ ਰੇਟ ਆ ਬਾਈ ਸੂਟਾਂ ਦਾ?
ਢਾਈ ਸੌ ਢਾਈ ਸੌ ਵੀਰੇ।
ਢਾਈ ਸੌ, ਢਾਈ ਢਾਈ ਸੌ ਦੇ ਸੂਟ ਨੇ। ਪੰਜ ਮੀਟਰ ਆ ਬਾਈ?
ਹਾਂਜੀ, ਪੰਜ ਮੀਟਰ ਤੋਂ ਜ਼ਿਆਦਾ ਹੀ ਹੈ।
ਪੰਜ ਮੀਟਰ ਤੋਂ ਜ਼ਿਆਦਾ ਹੀ ਆ ਬਾਈ ਕਹਿੰਦੇ ਹਨਾ। ਐਵੇਂ ਦੇ ਸਾਰੇ ਕਲਰ ਤੁਹਾਨੂੰ ਇੱਥੋਂ ਮਿਲ ਜਾਣਗੇ, ਕਲਰ ਆਪਸ਼ਨਸ ਬਹੁਤ ਜ਼ਿਆਦਾ ਨੇ, ਦੇਖ ਸਕਦੇ ਹੋ। ਲਓ ਜੀ, ਆਹ ਦੁਪੱਟੇ ਆ ਗਏ ਇੱਧਰ। ਲਓ ਜੀ, ਇੰਨੇ ਕੁ ਰੇਟ ਦੇ ਵਿੱਚ ਤੁਹਾਨੂੰ ਜਿਹੜੇ ਸੂਟ ਸਾਰੇ ਇੱਥੋਂ ਮਿਲ ਜਾਣਗੇ। ਆਹ ਸੂਟ ਪਏ ਨੇ, ਕੀ ਰੇਟ ਲਾਇਆ ਬਾਈ ਸੂਟਾਂ ਦਾ?
ਸੂਟ ਬਾਈ ਢਾਈ ਢਾਈ ਸੌ ਦੇ ਨੇ।
ਅੱਛਾ, ਢਾਈ ਢਾਈ ਸੌ ਦੇ ਸੂਟ ਤੁਹਾਨੂੰ ਇੱਥੋਂ ਮਿਲ ਜਾਣਗੇ।
ਸਾਰੇ ਢਾਈ ਢਾਈ ਸੌ ਦੇ ਸੂਟ ਨੇ, ਲੀਲਣ ਦੇ ਵਧੀਆ ਚੀਜ਼ ਹੈ ਜੀ।
ਲਓ ਜੀ, ਲੀਲਣ ਦੇ ਸੂਟ ਮਿਲ ਜਾਣਗੇ ਤੁਹਾਨੂੰ।
ਪੂਰੀ ਕੱਟ ਹੋਊਗੀ ਪੰਜ ਮੀਟਰ ਦੀ ਤੇ ਸੂਟ ਪੂਰਾ ਵਧੀਆ ਬਣਦਾ ਜੀ।
ਅੱਛਾ ਜੀ, ਠੀਕ ਹੈ ਜੀ।
ਰੰਗ ਡਿਜ਼ਾਈਨ ਚੈੱਕ ਕਰੋ, ਹਰ ਹਫਤੇ ਨਵੇਂ ਡਿਜ਼ਾਈਨ ਆਉਂਦੇ ਨੇ ਜੀ।
ਲਓ ਜੀ, ਡਿਫਰੈਂਟ ਡਿਫਰੈਂਟ ਰੰਗ ਨੇ। ਹਰ ਹਫਤੇ ਜੀ ਬਾਈ ਹੁਣੀ ਕਹਿੰਦੇ ਹਰ ਹਫਤੇ ਨਵੇਂ ਡਿਜ਼ਾਈਨ ਸਾਡੇ ਕੋਲ ਆਉਂਦੇ ਨੇ।
ਹਾਂਜੀ, ਇਹ ਲੀਲਣ ਵਧੀਆ ਵਾਲੀ ਹੈ, ਇਹਦਾ ਰੰਗ ਨਹੀਂ ਜਾਂਦਾ। ਲੀਲਣ ਹੋਰ ਵੀ ਬਹੁਤ ਆਉਂਦੀ ਹੈ, ਪਰ ਇਹ ਗਰੰਟੀ ਵਾਲੀ ਹੈ।
ਠੀਕ ਹੈ ਜੀ। ਬਾਈ ਕਹਿੰਦੇ ਇਹ ਲੀਲਣ ਦਾ ਰੰਗ ਨਹੀਂ ਜਾਂਦਾ ਹੈਗਾ ਬਿਲਕੁਲ ਵੀ, ਰੰਗ ਫੇਡ ਨਹੀਂ ਹੋਊਗਾ।
ਇਹਦਾ ਪੇਂਟ ਪੱਕਾ ਹੈ। ਇੱਕ ਆਹ ਪਲਾਜੋ ਵਾਲਾ ਸੂਟ ਸਾਡੇ ਕੋਲ ਮਿਲਦਾ ਜੀ, ਬਹੁਤ ਰਿਵਾਜ ਹੈ ਇਹਦਾ।
ਅੱਛਾ ਜੀ,
ਚਿਕਨ ਦਾ ਪਲਾਜੋ ਹੁੰਦਾ ਨਾਲ ਇਹਦੇ ਆ ਕਮੀਜ਼ ਆ ਲੀਲਣ ਦਾ।
ਹਾਂਜੀ, ਠੀਕ ਹੈ ਜੀ। ਲਓ ਜੀ,
ਇਹ ਬਹੁਤ ਰਿਵਾਜ ਆ, ਬਹੁਤ ਰਿਵਾਜ ਆ ਇਹਦਾ।
ਆਹ ਲੇਟੈਸਟ ਹੈ ਡਿਜ਼ਾਈਨ ਜਿਹੜਾ ਦੇਖ ਰਹੇ ਹੋ ਤੁਸੀਂ। ਇਹ ਕੀ ਰੇਟ 'ਚ ਰੇਟ 'ਚ ਜੀ?
ਢਾਈ ਸੌ ਦਾ ਜੀ, ਢਾਈ।
ਢਾਈ ਸੌ ਦਾ ਜੀ। ਲਓ ਜੀ, ਸਿਰਫ ਢਾਈ ਸੌ ਦੇ ਵਿੱਚ ਤੁਹਾਨੂੰ ਮਿਲ ਜੂ। ਹੋਰ ਬਹੁਤ ਸਾਰੇ ਕਲਰ ਨੇ ਇੱਥੇ ਹਨਾ। ਲਓ ਜੀ, ਦੇਖ ਸਕਦੇ ਹੋ। ਇੱਧਰ ਦੁਪੱਟੇ ਨੇ, ਇਹ ਕੀ ਰੇਟ 'ਚ ਨੇ ਬਾਈ?
ਇਹ ਡੇਢ ਸੌ ਦੋ ਨਹੀਂ।
ਇਹ ਡੇਢ ਸੌ ਦੇ ਦੋ ਨੇ, ਸਿਰਫ ਡੇਢ ਸੌ ਦੇ ਦੋ ਮਿਲ ਜਾਣਗੇ ਦੁਪੱਟੇ। ਲਓ ਜੀ, ਲਓ ਜੀ, ਇਸ ਤਰ੍ਹਾਂ ਦੇ ਦੁਪੱਟੇ ਤੁਹਾਨੂੰ ਮਿਲ ਜਾਣਗੇ। ਕਲਰ ਦੇਖੋ ਤੁਸੀਂ, ਲੈ ਇੱਕ ਤੋਂ ਇੱਕ ਰੰਗ ਤੁਹਾਨੂੰ ਜਿਹੜਾ ਮਿਲ ਜੂ। ਲਓ ਜੀ, ਐਵੇਂ ਦੇ ਸਾਰੇ ਦੁਪੱਟੇ ਤੁਹਾਨੂੰ ਇੱਥੋਂ ਜਿਹੜੇ ਮਿਲ ਜਾਣਗੇ, ਦੇਖ ਸਕਦੇ ਹੋ ਤੁਸੀਂ। ਬਹੁਤ ਸਾਰੇ ਕਲਰ ਹਨਾ। ਸੂਟ ਤੁਹਾਨੂੰ ਦਿਖਾਈ ਨੇ ਆਪਾਂ, ਜਿਵੇਂ ਪਿੱਛੇ ਆਪਾਂ ਬਾਈ ਕੋਲ ਤੁਹਾਨੂੰ ਸੂਟ ਦਿਖਾਏ ਸੀ ਨਾ, ਤੇ ਇੰਨੇ ਕੁ ਰੇਟ ਵਿੱਚ ਇੱਥੇ ਜਿਹੜੇ ਕੱਪੜੇ ਮਿਲ ਜਾਂਦੇ ਨੇ ਬਹੁਤ ਸਸਤੇ ਰੇਟਾਂ ਤੇ। ਤੇ ਆਹ ਇੱਥੇ ਕੁਛ ਜਿਵੇਂ ਚੂੜੇ ਆ ਗਏ ਹਨਾ, ਚੂੜੀਆਂ ਆ ਗਈਆਂ, ਐਵੇਂ ਦੀਆਂ ਸਾਰੀਆਂ ਚੀਜ਼ਾਂ ਤੁਹਾਨੂੰ ਮਿਲ ਜਾਣਗੀਆਂ। ਕੁਛ ਟੀ-ਸ਼ਰਟਾਂ ਆ ਗਈਆਂ, ਬੱਚਿਆਂ ਵਾਲੇ ਕੱਪੜੇ। ਲਓ ਜੀ, ਐਵੇਂ ਦਾ ਬਹੁਤ ਸਾਰਾ ਸਮਾਨ ਤੁਹਾਨੂੰ ਇਹ ਸੇਲ ਦੇ ਵਿੱਚੋਂ ਜਿਹੜਾ ਮਿਲੂ। ਆ ਕੁਛ ਚੱਪਲਾਂ ਦੇਖ ਸਕਦੇ ਹੋ ਹਨਾ, ਐਵੇਂ ਦੀਆਂ ਸਾਰੀਆਂ ਚੀਜ਼ਾਂ ਇੱਥੋਂ ਸੇਲ ਦੇ ਵਿੱਚੋਂ ਤੁਸੀਂ ਆ ਕੇ ਜਿਹੜਾ ਲੈ ਸਕਦੇ ਹੋ। ਤੇ ਚੱਪਲਾਂ ਬਹੁਤ ਜ਼ਿਆਦਾ ਮਿਲਦੀਆਂ ਨੇ ਇੱਥੇ। ਆਹ ਦੇਖੋ ਤੁਸੀਂ, ਸਾਰੀਆਂ ਚੱਪਲਾਂ ਹੀ ਚੱਪਲਾਂ ਵਾਲੀਆਂ ਦੁਕਾਨਾਂ ਤੁਹਾਨੂੰ ਇੱਥੇ ਮਿਲ ਜਾਣਗੀਆਂ। ਆਹ ਵੀ ਇੱਥੇ ਸੂਟਾਂ ਦੀ ਦੁਕਾਨ ਆ ਗਈ, ਕਾਫੀ ਸਾਰਾ ਇੱਥੇ ਕੱਪੜਾ ਜਿਹੜਾ ਪਿਆ ਹਨਾ। ਕੀ ਰੇਟ ਲਾਤਾ ਬਾਈ ਸੂਟ?
ये ढाई सौ रुपये सेल है यहाँ सब ढाई सौ रुपये इधर इधर तीन सौ रुपये भी है, मर्जी लो ढाई सौ तीन सौ।
ਠੀਕ ਹੈ ਜੀ, ਢਾਈ ਢਾਈ ਸੌ ਰੁਪਏ, ਤਿੰਨ ਤਿੰਨ ਸੌ ਰੁਪਏ ਦੇ ਵਿੱਚ ਤੁਹਾਨੂੰ ਜਿਹੜੇ ਸੂਟ ਇੱਥੇ ਮਿਲ ਜਾਣਗੇ। ਆਹ ਕਲਰ ਦੇਖ ਸਕਦੇ ਹੋ ਤੁਸੀਂ।
आज विद चुन्नी है, विदाउट चुन्नी है।
ਠੀਕ ਹੈ ਜੀ, ਆਹ ਚੁੰਨੀ ਦੇ ਨਾਲ ਹੈ, ਬਾਕੀ ਆ ਸਾਰੇ ਇੱਧਰ ਵਿਦਆਊਟ ਚੁੰਨੀ ਨਾਲ ਮਿਲ ਜਾਣਗੇ।
ज़्यादा चुन्नी है सौ रुपये पीस का बताओ, डेढ़ सौ दो है।
ਸੌ ਰੁਪਏ ਪੀਸ ਜੀ, ਆਹ ਸੌ ਰੁਪਏ ਪੀਸ ਮਿਲ ਜਾਣਗੀਆਂ ਚੁੰਨੀਆਂ ਤੁਹਾਨੂੰ ਇੱਥੇ ਲੱਗੀਆਂ ਹੋਈਆਂ।
ਨਾਲ ਮੈਚ ਕਰਨੀ ਪਲੇਨ ਚੁੰਨੀ ਹੈ।
ਸੂਟਾਂ ਨਾਲ ਮੈਚ ਕਰਕੇ ਤੁਸੀਂ ਲੈ ਸਕਦੇ ਹੋ। ਆਹ ਡੇਢ ਸੌ ਰੁਪਏ ਜੀ, ਇਹ ਡੇਢ ਸੌ ਦੀਆਂ ਦੋ ਜਿਹੜੀਆਂ ਲੱਗੀਆਂ ਹੋਈਆਂ ਨੇ।
डेढ़ सौ दो।
ਲਓ ਜੀ, ਇਸ ਤਰ੍ਹਾਂ ਦਾ ਸਾਰਾ ਕੱਪੜਾ ਤੁਹਾਨੂੰ ਇੱਥੋਂ ਮਿਲ ਜੂ। ਰੰਗ ਦੇਖ ਸਕਦੇ ਹੋ ਤੁਸੀਂ, ਬਹੁਤ ਸਾਰੇ ਕਲਰ ਨੇ ਸੂਟਾਂ ਦੇ। ਦੇਖੋ ਇੱਥੇ ਇੱਕ ਤੋਂ ਇੱਕ ਜਿਹੜਾ ਰੰਗ ਮਿਲ ਜੂ।
ਤੇ ਇਹ ਸਾਰੀ ਆਪਾਂ ਸੇਲ ਤੁਹਾਨੂੰ ਦਿਖਾਤੀ ਹੈ ਨਾ, ਦੋਨੋਂ ਸਾਈਡ ਦੀਆਂ ਦੁਕਾਨਾਂ। ਜੇ ਆਪਾਂ ਜਿੱਥੋਂ ਸ਼ੁਰੂ ਕੀਤੀ ਸੀ ਵੀਡੀਓ ਦੁਬਾਰਾ ਉੱਥੇ ਆ ਗਏ। ਤੇ ਬਹੁਤ ਵੱਡੀ ਇਹ ਸੇਲ ਹੁੰਦੀ ਆ, ਸਾਰਾ ਆਪਾਂ ਤੁਹਾਨੂੰ ਦਿਖਾਏ ਦਿੱਤਾ ਹੈ ਨਾ। ਐਵੇਂ ਦਾ ਸਾਰਾ ਕੱਪੜਾ ਹੁੰਦਾ, ਜੋ ਜੋ ਕੁਛ ਇੱਥੇ ਹੁੰਦਾ, ਰੇਟ ਸਾਰੇ ਆਪਾਂ ਤੁਹਾਨੂੰ ਦੱਸਤੇ। ਆ ਕੁਛ ਚੂੜੀਆਂ ਨੇ ਇੱਥੇ ਦੇਖ ਸਕਦੇ ਹੋ। ਇਹ ਕੀ ਰੇਟ ਨੇ ਜੀ ਚੂੜੀਆਂ? ਕੀ ਰੇਟ ਨੇ ਜੀ? ਲਓ ਜੀ, ਪੱਚੀ ਪੱਚੀ ਰੁਪਏ ਦੀਆਂ ਚੂੜੀਆਂ ਤੁਸੀਂ ਲੈ ਸਕਦੇ ਹੋ। ਤੇ ਐਵੇਂ ਦਾ ਸਾਰਾ ਸਮਾਨ ਤੁਹਾਨੂੰ ਇੱਥੋਂ ਜਿਹੜਾ ਸੇਲ ਦੇ ਵਿੱਚੋਂ ਮਿਲ ਜੂ। ਸਾਰਾ ਆਪਾਂ ਤਕਰੀਬਨ ਦਿਖਾਈ ਦਿੱਤਾ। ਇਹ ਸਾਰੀ ਮਾਰਕੀਟ ਦੇ ਵਿੱਚ ਬਹੁਤ ਵੱਡੀ ਸੇਲ ਜਿਹੜੀ ਲੱਗਦੀ ਹੈ ਹਰੇਕ ਐਤਵਾਰ ਨੂੰ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਸ਼ਹਿਰ ਮਲੇਰਕੋਟਲੇ ਦੀ ਐਤਵਾਰ ਦੀ ਜਿਹੜੀ ਸੇਲ। ਸੋ ਅੱਜ ਦੀ ਵੀਡੀਓ ਨੂੰ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੇ ਵਲੌਗ 'ਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।